ਬਾਅਦ ਚ ਹੀ।
ਲੈ ਤੂੰ ਵੀ ਨਿਕਲ ਆਈ ਚੱਲੀ ਘਰ ਨੂੰ?
ਹਾਂ, ਹੋ ਗਿਆ ਸੀ ਕੰਮ।
ਨਿਬੜ ਗਿਆ ਸਭ ਕੁਛ?
ਹਾਂ, ਆ ਬਾਹਰੋਂ ਉਹਨਾਂ ਕਿਹਾ, ਆਂਟੀ ਕਹਿੰਦੇ ਰਹਿਣ ਦੇ, ਕਹਿੰਦੇ ਮੀਂਹ ਤੇ ਆਈ ਜਾਣ ਡਿਆ।
ਆਹੋ, ਜੇ ਮੀਂਹ ਪੈਣਾ ਹੀ ਆ ਰਾਤ ਨੂੰ ਵੀ।
ਆਹੋ।
ਹੂੰ।
ਤੇ ਉਹਨਾਂ ਫਿਰ ਮੇਰਾ ਜਲਦੀ ਹੋ ਗਿਆ।
ਚੱਲ ਟਾਈਮ ਨਾਲ ਜਾ ਘਰ ਨੂੰ, ਫਿਰ ਗੁਰੂ ਨੂੰ ਵੇਖ।
ਆਹੋ।
ਕਿਤੇ ਮਿੱਟੀ ਮੁੱਟੀ ਨਾਲ ਲਿਬੜਿਆ ਨਾ ਹੋਵੇ।
ਹਾਂ, ਅੱਜ ਨਾ ਮੈਂ ਤੁਹਾਨੂੰ ਗੱਲ ਦੱਸਦੀ ਹਾਂ।
ਹੂੰ।
ਉਹਨਾਂ ਦੇ ਨਾ ਬੈੱਡ ਹੇਠੋਂ ਨਾ ਸੋਨੇ ਦੀ ਚੂੜੀ ਪਈ ਸੀਗੀ, ਬੜੀ ਸੋਹਣੀ ਸੀਗੀ।
ਅੱਛਾ।
ਅੱਜ ਮੈਂ ਝਾੜੂ ਫੇਰਿਆ ਨਾ ਤੇ ਉਹ ਬਾਹਰ ਆ ਗਈ।
ਹੂੰ।
ਉਦੋਂ ਝਾੜੂ ਤੇ ਮੈਂ ਰੋਜ਼ ਹੀ ਲਾਉਂਦੀ ਹਾਂ।
ਹਾਂ।
ਪਰ ਉਦੋਂ ਤੇ ਕੋਈ ਲੱਭੀ ਨਹੀਂ ਮੈਨੂੰ ਕਦੀ।
ਹੂੰ।
ਤੇ ਅੱਜ ਚੂੜੀ ਲੱਭੀ ਜਾਂ ਤੇ ਪਰ ਆਂਟੀ ਕਹਿੰਦੇ ਆ ਵੀ ਕਿੰਨੇ ਦਿਨਾਂ ਦੀ ਗੁਆਚੀ ਆ।
ਅੱਛਾ, ਦੇਤੀ ਆਂਟੀ ਨੂੰ?
ਹਾਂ, ਨਹੀਂ ਮੈਂ ਦੇਤੀ।
ਚੱਲ ਚੰਗਾ ਕੀਤਾ ਵਾ, ਇਮਾਨਦਾਰੀ ਨਾਲ ਕੰਮ ਕਰਨਾ ਵਾ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ।
ਆਹੋ, ਉਹ ਤੇ ਆਪਾਂ ਇਮਾਨਦਾਰੀ ਨਾਲ ਕਰਨਾ ਵਾ, ਉਹ ਸੋਨੇ ਦੀ ਚੂੜੀ ਅਸੀਂ ਕੀ ਕਰਨੀ ਸੀ।
ਉਹ ਨਹੀਂ, ਸਾਡੇ ਕਿਹੜੇ ਕੰਮ ਆ ਉਹ।
ਆਹੋ।
ਹੈਂ?
ਹਾਂ।
ਇਹ ਤਾਂ ਵੱਡੇ ਲੋਕਾਂ ਦੇ ਗਹਿਣੇ ਹੁੰਦੇ ਆ।
ਆਹੋ।
ਹਾਂ, ਸਾਨੂੰ ਆਹ, ਨਾਲੇ ਸਾਨੂੰ ਕੀ, ਸਾਨੂੰ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦਾ ਕੀ ਆ ਤੇ।
ਨਾਲੇ ਅਸੀਂ ਪਾ ਕੇ ਕਿੱਥੇ ਜਾਣਾ। ਹਾਂ।
ਚੰਗਾ ਕੀਤਾ ਤੂੰ ਵਾਪਸ ਕਰਤੀ
ਆਹੋ, ਨਹੀਂ ਉਹ ਤੇ ਮੈਂ ਕਰ ਹੀ ਦੇਣੀ ਸੀਗੀ, ਮੈਂ ਕੀ ਕਰਨੀ।
ਤੇ ਆਂਟੀ ਕੀ ਕਹਿੰਦੀ ਜਦੋਂ ਵਾਪਸ ਕੀਤੀ ਫਿਰ?
ਕਹਿੰਦੇ ਮੈਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ, ਕਹਿੰਦੇ ਤੁਸੀਂ ਵੀ ਨਾ ਕਰਿਓ, ਅੰਕਲ ਨਾਲ ਨਾ ਗੱਲ ਕਰਿਓ। ਕਹਿੰਦੇ ਮੈਂ ਤੇ ਅੰਕਲ ਨੂੰ ਵੀ ਨਹੀਂ ਦੱਸਿਆ।
ਅੱਛਾ, ਅੰਕਲ ਨੂੰ ਨੀ ਪਤਾ ਵੀ ਗਵਾਚੀ ਹੈ?
ਆਹੋ।
ਅੱਛਾ।
ਮੈਂ ਨਹੀਂ ਦੱਸਿਆ ਹੈਗਾ।
ਹੂੰ।
ਵੀ ਕਹਿੰਦੇ ਫਿਰ ਮੈਂ ਨਾ ਮੈਨੂੰ ਚੀਜ਼ ਕੋਈ ਲੈ ਕੇ ਨਹੀਂ ਦੇਣੀ ਵੀ ਤੁਹਾਨੂੰ ਤਾਂ ਸਾਂਭਣੀ ਨਹੀਂ ਆਉਂਦੀ ਹੈਗੀ।
ਆਹ ਤੇ ਜੇ ਬੈੱਡ ਥੱਲੇ ਝਾੜੂ ਨਾ ਤੂੰ ਫਿਰ ਦੀ ਭਾਵੇਂ ਲੱਭਦੀ ਨਾ।
ਨਹੀਂ, ਬੈੱਡ ਹੇਠਾਂ ਤਾਂ ਮੈਂ ਰੋਜ਼ ਹੀ ਫੇਰਦੀ ਹਾਂ ਝਾੜੂ।
ਹੂੰ।
ਜਾਂ ਤੇ ਕਿਤੇ ਕਿਸੇ ਆਸੇ ਪਾਸੇ ਲੱਗੀ ਹੋਣੀ ਆ।
ਲੱਗ ਲੱਗ ਕੇ ਪਾਈ ਕਿਤੇ ਪਾਵੇ ਪੂਵੇ ਨਾਲ ਲੱਗੀ ਹੋਣੀ।
ਹਾਂ, ਇਦਾਂ ਹੀ ਹੋਣੀ ਆ। ਤੇ ਉਹ ਬੜੇ ਖੁਸ਼ ਹੋਏ ਉੱਦਾਂ।
ਤੇ ਚੱਲ ਵਧੀਆ ਕੀਤਾ ਤੂੰ।
ਹਾਂ, ਤੇ ਉਹਨਾਂ ਨੇ ਖੀਰ ਬਣਾਈ ਤੇ ਉਹ ਫਿਰ ਮੈਨੂੰ ਖਵਾਈ।
ਸਰਦਾਰ ਗਿਆ ਸੀ ਮੇਥੋਂ।
ਅੱਛਾ।
ਮੈਂ ਵਧਾਈ ਦਿੱਤੀ ਸਰਦਾਰ ਨੂੰ।
ਉਹ ਬਾਹਰ ਜਾਣ ਵਾਲੇ?
ਬਾਹਰ ਜਾਣ ਵਾਲੀ।
ਅੱਛਾ।
ਆਹੋ, ਕਹਿੰਦਾ ਬਾਬੇ ਨੇ ਬਣਾ ਕੇ ਕਿਰਪਾ ਕਰਤੀ ਹੈ ਤੇ ਨਾਲੇ ਕਹਿੰਦਾ ਡੰਗਰ ਵੇਚ ਜਾਣੇ ਆ।
ਵੇਚਦੇ ਨੇ?
ਆਹੋ, ਕਹਿੰਦਾ ਡੰਗਰ ਵੇਚ ਜਾਣੇ ਆ ਤੇ ਕੋਈ ਰਿਸ਼ਤੇਦਾਰ ਆ ਉਹਨਾਂ ਦਾ ਕੋਈ ਜਿੰਨੇ ਇੱਥੇ ਰਹਿਣ ਆਉਣਾ ਉਹਨੇ, ਪੈਲੀ ਪੂਰੀ ਠੇਕੇ ਤੇ ਉਹਨੂੰ ਦੇ ਦੇਣੀ।
ਅੱਛਾ। ਫਿਰ ਸਾਡੇ ਤੇ ਕੰਮ ਦਾ ਔਖਾ ਹੋ ਜਾਣਾ।
ਆਹੋ, ਮੈਨੂੰ ਵੀ ਇਦਾਂ ਲੱਗਣ ਡਿਆ। ਚੱਲ ਅਗਲਿਆਂ ਦੀ ਪਰਮਾਤਮਾ ਦੀ ਮੌਜ ਆ, ਅਗਲਿਆਂ ਜਾਣਾ ਹੀ ਆ ਬਾਹਰ, ਆਪਾਂ ਕਿਤੇ ਹੋਰ ਵੇਖ ਲੈਂਦੇ
ਆਹ ਫਿਰ ਹੁਣ ਤੋਂ ਲੱਭਣਾ ਸ਼ੁਰੂ ਕਰ ਦਿਓ।
ਹਾਂ। ਆ ਵੀ ਜਿੰਨਾ ਚਿਰ ਹੋਇਆ ਨਿਭੀ ਆ, ਬੜੀ ਵਧੀਆ ਨਿਭਣ ਡਈ ਆ, ਬੜਾ ਵਧੀਆ ਸਾਥ ਦਿੱਤਾ ਇਹਨਾਂ ਨੇ। ਕਦੀ ਕਦੀ ਕੋਈ ਨਾ ਨਹੀਂ ਕੀਤੀ ਸਰਦਾਰ ਨੂੰ, ਜੋ ਕਿਹਾ ਉਹਨੇ ਉਹੀ ਕਰਕੇ ਦਿੱਤਾ।
ਹਾਂਜੀ, ਉਹ ਤੇ ਹੈ ਹੀ ਆ। ਹਾਂ। ਹੂੰ।
ਤੇ ਚਲੋ ਵਧੀਆ ਗੱਲ ਆ, ਜਾਣ ਆਪਣੇ ਬੱਚਿਆਂ ਕੋਲ ਵੀ।
ਆਹੋ, ਨਹੀਂ ਫਿਰ ਕਿਸੇ ਦਿਨ ਨਾ ਛੁੱਟੀ ਕਰਕੇ ਤੇ ਕੰਮ ਲੱਭ ਲਈਏ।
ਆਹੋ, ਕਰ ਲੈਂਦਾ ਮੈਂ ਕਿਸੇ ਦਿਨ।
ਆਹੋ ਨਾ ਇੱਦਾਂ ਕਰ ਲਈਏ ਫਿਰ, ਨਾ ਉਹ ਨਾ ਹੋਵੇ ਵੀ ਇਹ ਸਾਨੂੰ ਇੱਕਦਮ ਜਵਾਬ ਦੇ ਦੇਣ, ਸਾਡੇ ਕੋਲ ਕੰਮ ਕੋਈ ਨਾ ਹੋਵੇ ਨਾ।
ਆਹੋ, ਹੁਣ ਕੀ ਪਤਾ ਇਹਨਾਂ ਕਦੋਂ ਟਿਕਟਾਂ ਕਰਾ ਕੇ ਤੇ ਕਦੋਂ ਚੱਲ ਜਾਣਾ ਵਾ।
ਹੂੰ।
ਹਨਾ।
ਕਿੱਥੇ ਚੱਲੇ ਸੀ ਤੁਸੀਂ?
ਮੈਂ ਆ ਝੋਨੇ ਨੂੰ ਪਾਣੀ ਪੱਠੇ ਨਾ ਪੈਂਦਾ, ਮੈਂ ਵੇਖ ਕੇ ਆਵਾਂ, ਪਾਣੀ ਜ਼ਿਆਦਾ ਵਾ ਨਾ ਝੋਨਿਆਂ ਦੇ ਵਿੱਚ।
ਆਹੋ, ਪੱਠੇ ਗਲ ਹੀ ਨਾ ਜਾਣ ਹਨਾ।
ਆਹ ਤੇ ਪੱਠੇ ਨੀਵੇਂ ਥਾਂ ਵਾ ਤੇ ਉਧਰ ਨੂੰ ਨਿਕਲ ਜਾਂਦਾ, ਮੈਂ ਵੇਖ ਮਿੱਟੀ ਮੁੱਟੀ ਢੱਕ ਦਿੰਦਾ ਉੱਥੇ ਵੇਖ ਕੇ।
ਹੂੰ, ਚਲੋ।
ਚੱਲ ਜਾ ਫਿਰ ਟਾਈਮ ਨਾਲ ਤੂੰ।
ਹਾਂ, ਠੀਕ।
ਹੈਂ ਸੁੰਦਰ।
ਆ ਗਈ।
ਮੈਂ ਕਿਹਾ ਉਹ ਗੁਰਪ੍ਰੀਤ ਘਰ ਨੂੰ ਚਲ ਗਈ ਆ ਤੇ ਉਹਨੂੰ ਕੁਛ ਨਾ ਕੁਛ ਦੇ ਹੀ ਦੇਣਾ ਸੀ ਤੂੰ।
ਗੋਪੀ ਚਲ ਗਈ ਆ, ਉਹ ਕਹਿੰਦੀ ਤੇ ਗਿੱਲਾ ਵੇਲਾ ਤੇ ਮੈਂ ਕਿਹਾ ਨਾ ਹੋਈ ਤੇ ਚੱਲ ਜਾ, ਕੋਈ ਗੱਲ ਨਹੀਂ।
ਤੇ ਤੂੰ ਕਦੀ ਆਨੀ ਆ ਵੀ ਮੈਂ ਬੱਚੇ ਦੇ ਕੱਪੜੇ ਦਊਂਗੀ, ਕਦੀ ਮੈਂ ਆਨੀ ਆ ਕੁਛ ਦਊਂਗੀ, ਤੇ ਤੂੰ ਉਹਨੂੰ ਘੁੱਟ ਦੁੱਧ ਹੀ ਦੇ ਦਿੰਦੀ। ਅੱਜ ਮੀਂਹ ਪੈਣ ਡਿਆ, ਚੱਲ ਨਿਆਣਿਆਂ ਪੀ ਲੈਂਦਾ।
ਦੁੱਧ ਦੀ ਤੇ ਮੈਂ ਖੀਰ ਬਣਾ ਲਈ ਆ, ਗੋਪੀ ਨੂੰ ਮੈਂ ਖਵਾਲ ਕੇ ਘਲਾਇਆ ਵਾ।
ਤੂੰ ਮਹਿੰਗੇ ਨੂੰ ਵੀ ਦੇ ਦਿੰਦੀ ਫਿਰ ਆਵਾਜ਼ ਮਾਰ ਕੇ।
ਤੇ ਕੋਈ ਗੱਲ ਨਹੀਂ, ਜੇ ਇੱਥੇ ਹੀ ਆ ਮਹਿੰਗਾ ਤੇ ਖੀਰ ਵੀ ਹੈਗੀ ਆ, ਉਹਨੂੰ ਆਵਾਜ਼ ਮਾਰ ਕੇ ਮੈਂ ਫੜਾ ਦਿੰਨੀ, ਕੋਈ ਨਹੀਂ।
ਹਾਂ
ਤੇ ਗੋਪੀ ਨੂੰ ਜਦੋਂ ਮੈਂ ਕਹਿ ਦਿੰਨੀ ਆ ਵੀ ਕੋਈ ਚੀਜ਼ ਲੈ ਜਾ, ਆਟਾ ਲੈ ਜਾ, ਚੌਲ ਲੈ ਜਾ, ਕੋਈ ਚੀਜ਼ ਲੈ ਜਾ, ਤੇ ਉਹ ਕਹਿੰਦੀ ਅੱਜ ਜੋਗਾ ਹੈਗਾ ਵਾ, ਅੱਜ ਜੋਗਾ ਹੈਗਾ ਵਾ। ਤੇ ਫਿਰ ਮੈਂ ਹੁਣ ਦੱਸ ਕੀ ਕਰਾਂ?
ਦਵਿੰਦਰ, ਕਈਆਂ ਦਾ ਦਿਲ ਨਾ ਭਰਿਆ ਹੁੰਦਾ ਵਾ, ਕੋਈ ਚੀਜ਼ ਮੰਗਦੇ ਨਹੀਂਗੇ। ਜੇ ਆਪਾਂ ਚੀਜ਼ ਜਦੋਂ ਪਾ ਕੇ ਫੜਾਉਣੀ ਨਹੀਂ ਉਹਨਾਂ ਨੂੰ, ਉਹਨਾਂ ਨੇ ਕਹਿਣਾ ਹੀ ਆ ਵੀ ਕੋਈ ਨਹੀਂ ਹੈਗਾ ਵਾ, ਹੈਗਾ ਵਾ। ਤੂੰ ਚੀਜ਼ ਪਾ ਕੇ ਫੜਾ ਉਹਨੂੰ ਤੇ ਫਿਰ ਬੰਦਾ ਕੋਈ ਲੈ ਹੀ ਜਾਂਦਾ ਵਾ। ਉਹਨੂੰ ਫੜਾਉਂਦੀ ਉਸੇ ਪਾ ਕੇ, ਕੋਈ ਚੌਲ ਪਾ ਦਿੰਦੀ, ਦੁੱਧ ਦੇ ਦਿੰਦੀ, ਉਹ ਚੱਲ ਉਹ ਵੀ ਜਾ ਕੇ ਬਣਾ ਲੈਂਦੇ ਚੌਲ ਚਾਲ।
ਆਹ ਹੁਣ ਏਦਾਂ ਤਾਂ ਨਹੀਂ ਮੈਂ ਹੱਥ 'ਚ ਨਹੀਂ ਉਹਦੇ ਫੜਾਏ ਪਾ ਕੇ, ਹੁਣ ਉਹ ਕਿਹੜੀ ਉੱਪਰ ਹੀ ਹੁਣ ਇੱਥੇ ਰਹਿਣ ਡਈ ਤੇ ਸਾਰਾ ਸਾਡਾ ਭੇਤ ਵਾ, ਸਾਡਾ ਵੀ ਪਤਾ, ਸਾਨੂੰ ਵੀ ਉਹਦਾ ਪਤਾ। ਬੰਦਾ ਕਹਿ ਦਿੰਦਾ ਸੀ ਚੱਲ ਕੋਈ ਨਹੀਂ ਆਂਟੀ ਅੱਜ ਪਾ ਦਿਓ ਮੈਨੂੰ, ਆਹ ਚੀਜ਼ ਤਾਂ ਹੈ ਨਹੀਂ ਮੇਰੇ ਕੋਲ।
ਫਿਰ ਉਹ ਗੱਲ, ਇਹ ਰੱਜੇ ਦਿਲ ਦੇ ਲੋਕ ਵਾ, ਇਹੋ ਜੀ ਗੱਲ ਨਹੀਂ ਹੁੰਦੀ, ਲਸ਼ੂ ਲਸ਼ੂ ਨਹੀਂ ਕਰਨ ਡਏ। ਮੈਂ ਵੇਖਿਆ ਨਾ ਇਹਨਾਂ ਦਾ ਦੋਵਾਂ ਜੀਆਂ ਦਾ ਹਾਲ ਵੇਖਿਆ ਵੀ ਬਿਲਕੁਲ ਬਹੁਤ ਵਧੀਆ ਕੰਮ ਕਰਨ ਡਏ ਆ।
ਸਹੀ ਗੱਲ ਵਾ।
ਤੇ ਇਹੋ ਜਿਹੇ ਬੰਦਿਆਂ ਨੂੰ ਦੇਣ ਨੂੰ ਵੀ ਜੀ ਕਰਦਾ ਤੇ ਖਵਾਲਣ ਨੂੰ ਵੀ ਜੀ ਕਰਦਾ। ਕਿੰਨਾ ਆਪਣਾ ਘਰ ਸਮਝ ਕੇ ਕੰਮ ਕਰਨ ਡਏ ਆ ਇਹ ਵੀ ਸਾਡਾ ਆਪਣਾ ਘਰ ਵਾ।
ਆਹੋ ਤੇ ਤੁਸੀਂ ਮੈਨੂੰ ਹੋਰ ਟੈਨਸ਼ਨ ਲਾਤੀ ਆ। ਪਹਿਲਾਂ ਮੈਨੂੰ ਕਹਿ ਦਿੰਦੇ ਵੀ ਉਹ ਜਦੋਂ ਜਾਊਗੀ ਤੈਨੂੰ ਕੋਨ ਪਾ ਕੇ ਫੜਾ ਦੂ ਕੋਈ ਚੀਜ਼।
ਤੇ ਯਾਰ ਮੈਂ ਤੈਨੂੰ ਮੱਤ ਦੇਣੀ ਆ। ਹੁਣ ਜਨਾਨੀਆਂ ਦਾ ਕੰਮ ਜਨਾਨੀਆਂ ਆਪੇ ਹੀ ਜਾਣਦੀਆਂ। ਕਈ ਵਾਰੀ ਵੇਖਿਆ ਨਾ, ਉਹ ਕਿਸੇ ਜਾਈਏ ਕਿਸੇ ਤੇ ਕਹਿ ਦਿੰਦੇ ਚਾਹ ਚਾਹ ਨਹੀਂ ਪੀਣੀ, ਚਾਹ ਨਹੀਂ ਪੀਣੀ, ਵੀ ਨਾ ਕਰਾਉਂਦੇ ਆ ਵੀ ਨਹੀਂ ਮੈਂ ਨਹੀਂ ਪੀਣੀ। ਬੰਦਾ ਆਖੇ ਬਾਹੋਂ ਫੜੇ, ਆਖੇ ਵੀ ਚੱਲ ਆ ਬਹਿ ਪਈ ਤੂੰ ਚਾਹ ਚੂਹ ਪੀਣੀ ਆ ਤੇ ਫਿਰ ਕਰਦੇ ਗੱਲ। ਏਦਾਂ ਨਹੀਂ ਕਹਿੰਦਾ ਉਹ ਚਾਹ ਪੀਣੀ, ਬਸ ਏਦਾਂ ਨਾ ਕਰਦੇ ਆ। ਚੀਜ਼ ਬਣਾ ਕੇ ਅਗਲੇ ਦੇ ਹੱਥ ਤੇ ਗਾੜੀ ਰੱਖ ਦੋ, ਫਿਰ ਬੰਦਾ ਫੜ ਲੈਂਦਾ।
ਚੱਲ ਠੀਕ ਆ ਬਾਬਾ, ਬਸ ਕਰੋ, ਕੋਈ ਗੱਲ ਨਹੀਂ, ਹੁਣ ਮੈਨੂੰ ਟੈਨਸ਼ਨ ਲੱਗੀ ਰਹਿਣੀ ਆ। ਮਹਿੰਗਾ ਇੱਥੇ ਹੀ ਆ ਨਾ, ਮੈਂ ਉਹਨੂੰ ਫੜਾ ਦਿੰਦੀ ਪਾ ਕੇ ਚੌਲ ਚਾਲ।
ਆਹ ਚੱਲ ਉਹਨੂੰ ਫੜਾ ਦੀ ਜਾਂ ਚੌਲ ਵੀ ਦੇ ਦੀ।
ਆਹੋ, ਖੀਰ ਪਾ ਦੂੰਗੀ ਡੱਬੇ 'ਚ ਉਹਨੂੰ, ਜਾ ਕੇ ਨਾਲੇ ਆਪ ਖਾ ਲੂਗਾ ਤੇ ਨਾਲੇ ਮੁੰਡੇ ਨੂੰ ਖਵਾ ਲੂਗਾ। ਹੋਰ ਦੱਸੋ ਕੀ ਕਹਿੰਦੇ ਜੀ?
ਆਹ ਦੁੱਧ ਵੀ ਮੈਂ ਕਿਹਾ ਦੇ ਦੀ ਗਲਾਸ ਇੱਕ।
ਦੁੱਧ ਤਾਂ ਹੁਣ ਚੋਣਾ ਵਾ ਸ਼ਾਮਾਂ ਨੂੰ ਤੇ ਫੇਰ ਹੀ ਆ, ਹੁਣ ਮੈਂ ਖੀਰ ਬਣਾ ਲਈ, ਮੈਂ ਆਖਿਆ ਭਰ ਕੇ ਦੁੱਧ ਫੜਾ ਦਾਂਗੇ ਪਾ ਕੇ ਡੱਬੇ 'ਚ।
ਚੱਲ ਅੱਛਾ ਇਦਾਂ ਹੀ ਕਰ ਲਈ, ਇਦਾਂ ਹੀ।
ਆਹੋ,
ਕੋਈ ਨਾ ਕੋਈ ਨਾ ਹੱਥੋਂ ਦਾਨ ਪੁੰਨ ਕਰਨਾ ਹੀ ਚਾਹੀਦਾ ਵਾ।
ਕਰਨ ਵਾਲੇ ਚਾਹੀਦਾ, ਤੁਸੀਂ ਤਾਂ ਓਦਾਂ 75 ਲਾ ਦਿੰਦੇ ਕਿਸੇ ਨਾ ਕਿਸੇ ਗੱਲ ਦੀ।
ਪਤਾ ਕਿ ਇੱਧਰ ਵੇਖ ਸੁਣ, ਡੰਗਰਾਂ ਦੇ ਥੱਲੇ ਇਦਾਂ ਮਾਂਜਾ ਮਾਰਦਾ ਐ ਫਰਸ਼ ਕੱਢ ਦਿੰਦਾ ਚਿੱਟਾ।
ਆਹੋ ਤੇ ਠੀਕ ਵਾ ਫਿਰ।
ਆਪਣਾ ਘਰ ਸਮਝ ਕੇ ਫੇਰ ਕਰਦਾ, ਨਹੀਂ ਓਪਰਿਆਂ ਵਾਂਗੂ ਨਹੀਂ ਉੱਤੇ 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 ਮਾਰ ਕੇ ਚਲੋ ਜੀ ਉਹ ਗਏ ਤੇ ਉਹ ਗਏ, ਇਦਾਂ ਨਹੀਂ ਕਰਦਾ। ਹੁਣ ਵੇ ਤੇਰੇ ਘਰ ਦੀ ਸਫਾਈ ਕਿੰਨੀ ਗੋਪੀ ਕਰਦੀ ਹੈ।
ਆ ਗਿਆ ਮਹਿੰਗਾ ਵੀ, ਹੁਣ ਮਰ ਜਾਣਾ।
ਸਰਦਾਰਨੀਏ,
ਵੇ ਭਰਾਵਾ ਬੂਹਾ ਤੋੜਨਾ ਵਾ। ਹਾਂ
ਚਾਹ ਪੀਣੀ ਸੀ।
ਚਾਹ ਪੀਤੀ ਨੂੰ ਚਿਰ ਹੋਇਆ ਵਾ? ਚਾਹ ਤੇ ਪੀਓ ਨਾ, ਡਾਕਟਰ ਕਹਿੰਦੇ ਜਿਆਦੀ ਤੂੰ ਚੰਗਾ ਵਾ, ਤੂੰ ਗਲਾਸ ਭਰ ਭਰ ਚਾਹ ਤੇ ਪੀ ਨਾ, ਕੀ ਤੂੰ ਅੰਦਰ ਸੁੱਟਿਆ ਆਪਣੇ ਬਿਮਾਰੀਆਂ ਲਵਾਵੇਂਗਾ ਈ।
ਕਹਿੰਦੇ ਮੀਂਹ ਪੈਣ ਡਿਆ ਸੀ ਤੇ ਮੈਂ ਬੰਨਾ ਵੱਢਣ ਡਿਆ ਸੀ ਤੇ ਭਿੱਜ ਗਿਆ ਸਾਰਾ।
ਮੀਂਹ ਹਟ ਗਿਆ, ਵੇਖ ਧੁੱਪ ਲੱਗ ਗਈ ਕਿੱਡੀ ਸੋਹਣੀ।
ਹੁਣ ਹੀ ਲੱਗੀ ਨਾ, ਪਹਿਲਾਂ ਵੰਡਿਆ ਸੀ।
ਚਾਹ ਦਾ ਕੀ ਪੀਣਾ ਤੂੰ? ਖੀਰ ਬਣਾਈ ਮੈਂ ਉਹਨੂੰ ਗੋਪੀ ਨੂੰ ਖਵਾਲ ਕੇ ਘੱਲਿਆ, ਤੂੰ ਵੀ ਖੀਰ ਖਾ ਲਾ।
ਨਹੀਂ ਸਰਦਾਰਨੀ, ਚਾਹ ਪੀਣੀ, ਖੀਰ ਬਾਅਦ ਚ ਖਾ ਲਾਂਗੇ।
ਕੱਖ ਨਹੀਂ ਹਾਲ ਤੇਰਾ ਵੀ ਓਦਾਂ। ਤੂੰ ਮੈਨੂੰ ਨਾ ਬਹਿਣ ਦੇ, ਮਸਾਂ ਹੀ ਉਹ ਕੰਮ ਕੁਮ ਕਰਕੇ ਸਾਰਾ ਗਈ ਤੇ ਮੈਂ ਵੀ ਵਿਹਲੀ ਸਮਝ ਲਾ ਹੋ ਗਈ ਵੀ ਹੁਣ ਖਲਾਰਾ ਨਹੀਂ ਪੈਣ ਦੇਣਾ।
ਨਾਲੇ ਸਰਦਾਰਨੀ ਵਧਾਈਆਂ ਤੁਹਾਨੂੰ ਬਹੁਤੀਆਂ ਬਹੁਤੀਆਂ।
ਕਾਹਦੀਆਂ ਵਧਾਈਆਂ ਭਰਾਵਾ?
ਤੁਸੀਂ ਕਹਿੰਦੇ ਬਾਹਰ ਚੱਲ ਚਲੇ ਨਾ ਹੁਣ।
ਹੋ ਹਾਏ, ਤੈਨੂੰ ਕਿਹਨੇ ਦੱਸਤਾ ਬਾਹਰ ਚੱਲ ਚੱਲੇ ਆ?
ਮੈਨੂੰ ਗੋਪੀ ਨੇ ਦੱਸਿਆ।
ਲੈ ਵੀ ਉਹਦੇ ਢਿੱਡ 'ਚ ਗੱਲ ਹੀ ਨਹੀਂ ਪਚਦੀ, ਤੇਰੇ ਕੰਨ 'ਚ ਵਾਲਾ ਪਾ ਵੀ ਆਈ ਆ।
ਸਰਦਾਰਨੀ, ਜਨਾਨੀਆਂ ਢਿੱਡ ਕਿਲੋ ਗੱਲਾਂ ਕਿੱਥੋਂ ਪਚਣੀਆਂ, ਨਾ ਤੁਹਾਡੇ ਪਚੀ ਨਾ ਉਹਦੇ ਪਚੀ, ਉਹਨੇ ਮੈਨੂੰ ਦੱਸਤਾ ਗਾੜੀ।
ਤੂੰ ਪਚਾ ਲਈ ਭਰਾਵਾ ਗੱਲ ਹੁਣ, ਤੂੰ ਨਾ ਕਿਤੇ ਜਾ ਕੇ ਬਾਹਰ ਰੌਲਾ ਪਾਉਣ ਡਿਆ ਵੀ ਅਜੇ ਕਿਸੇ ਕੋਲ ਨਾਂ ਨਹੀਂ ਲਿਆ ਕਿਸੇ ਗੱਲ ਦਾ ਵੀ।
ਨਹੀਂ ਸਰਦਾਰਨੀ, ਮੈਂ ਕਿੱਥੇ ਕਰਨੀ ਗੱਲ, ਮੈਂ ਨਾ ਅੱਗੇ ਲਾ ਕੇ ਬਹਿਣਾ ਨਾ ਖਲੋਣਾ, ਮੈਂ ਘਰੋਂ ਕੰਮ ਦੇ ਘਰ, ਕੰਮ ਤੋਂ ਘਰ, ਮੈਂ ਮੇਰਾ ਤੇ ਇਹਨਾਂ
ਬਸ ਆਹੋ ਠੀਕ ਵਾ। ਬਸ ਆਹੋ, ਕਈ ਟੱਕਰ ਜਾਂਦੇ ਤੈਨੂੰ ਫੇਰ ਵੀ ਰਾਹ ਦੇ ਵਿੱਚ ਕੀਤਾ, ਹੁਣ ਤੂੰ ਮੈਨੂੰ ਕਦੀ ਦੱਸੀ ਨਹੀਂ ਗੱਲ, ਤੈਨੂੰ ਟੱਕਰੇ ਲਾਡੀ ਹੋਣੀ ਕਦੀ ਕਿ ਨਹੀਂ?
ਨਹੀਂ, ਹੁਣ ਨਹੀਂ ਕਦੀ ਟੱਕਰੇ। ਉਹ ਕਿਤੇ ਗਏ ਲੱਗਦੇ ਮੈਨੂੰ।
ਆਹੋ ਚੱਲ ਚੰਗਾ ਹੀ ਆ ਨਾ। ਪਤਾ ਨਹੀਂ, ਅਸੀਂ ਤੇ ਆਪ ਨਹੀਂ ਉਦਣ ਦੇ ਭਰਾਵਾ ਬਾਹਰ ਨਿਕਲੇ।
ਜਦੋਂ ਵੇਖੀਦਾ ਗੇਟ ਬੰਦ ਹੀ ਹੁੰਦਾ ਵਾ ਉਹਨਾਂ।
ਚੱਲ ਠੀਕ ਹੈ, ਇੱਥੇ ਰੱਖ ਦੇ ਗਲਾਸ, ਮੈਂ ਚਾਹ ਬਣਾਉਣੀ ਆ ਤੇ ਪੀ ਲੈ ਚਾਹ, ਤੇ ਨਾਲੇ ਮੈਂ ਖੀਰ ਪਾ ਦੇਣੀ ਡੱਬੇ 'ਚ, ਨਾਲੇ ਮੁੰਡੇ ਨੂੰ ਖਵਾ ਲਈ ਤੇ ਨਾਲੇ ਆਪ ਖਾ ਲਈ ਘਰ ਜਾ ਕੇ।
ਤੁਸੀਂ ਆਵਾਜ਼ ਮਾਰਦੇ ਮੈਨੂੰ, ਮੈਂ ਤੇ ਕੰਮ ਕਰ ਲਾ।
ਮਾਰਦੀ ਨਾਲੇ ਥੋੜਾ ਬਹੁਤਾ ਸਮਾਨ ਮੈਂ ਲਿਫਾਫੇ 'ਚ ਪਾ ਕੇ ਦਿੰਨੀ ਆ, ਉਹ ਜਾਣ ਲੱਗਾ ਲੈ ਕੇ ਜਾਵੀਂ।
ਠੀਕ ਹੈ ਸਰਦਾਰਨੀ।
ਆਹੋ।
ਤੂੰ ਕਿੱਧਰੋਂ ਗਲਾਸ ਆਈ ਚੁੱਕ ਕੇ ਲੈ ਕੇ?
ਮੈਂ ਤਾਂ ਮਹਿੰਗੇ ਨੂੰ ਚਾਹ ਦੇ ਕੇ ਆਈ ਆ, ਤੁਹਾਨੂੰ ਲਿਆਦਾ?
ਨਹੀਂ, ਮੈਂ ਨਹੀਂ ਪੀਣੀ ਅਜੇ।
ਕਿਉਂ?
ਅੱਛਾ, ਦੇ ਆਈ ਆ।
ਚਾਹ ਮੰਗਣ ਡਿਆ, ਮੇਰਾ ਤਾਂ ਸਿਰ ਖਾ ਲਿਆ ਉਹਨੇ ਕਦੇ ਦਾ ਵੀ ਚਾਹ ਸਰਦਾਰਨੀ ਚਾਹ। ਮੈਂ ਕਿਹਾ ਹੈ ਇੰਨੀ ਚਾਹ? ਫੇਰ ਮੈਂ ਕਿਹਾ ਵੀ ਚੱਲ ਤੂੰ ਮੈਂ ਬਣਾਉਣੀ, ਫੇਰ ਮੈਂ ਨਹਾ ਨੂਹ ਕੇ ਤੇ ਸਿਰ ਪੈਰ ਵਾਹ ਕੇ ਤੇ ਫੇਰ ਮੈਂ ਚੌਂਕੇ 'ਚ ਵੜ ਕੇ ਤੇ ਚਾਹ ਬਣਾਈ।
ਉਹ ਚੱਲ ਫੇਰ ਪਤਾ ਕੀ ਗੱਲ ਆ, ਜਿਹੜਾ ਕੰਮ ਵਾਲਾ ਬੰਦਾ ਨਾ, ਇਹਨੂੰ ਘੰਟੇ ਕੁ ਬਾਅਦ ਚਾਹ ਥੋੜੀ ਥੋੜੀ ਮਿਲਦੀ ਰਹੇ ਤੇ ਸਰੀਰ ਜਿਹੜਾ ਵਾ ਤਰੋ ਤਾਜ਼ਾ ਰਹਿੰਦਾ, ਤੁਰਿਆ ਰਹਿੰਦਾ ਸਰੀਰ।
ਆਹੋ ਤੁਰਿਆ ਰਹਿੰਦਾ ਵਾ ਕਿ।
ਆਹ ਗੱਲ ਆ। ਚੱਲ ਚੰਗਾ ਹੋ ਗਿਆ ਦੇਤੀ ਆ ਚਾਹ ਤੇ, ਵਧੀਆ ਹੋ ਗਿਆ।
ਆਹ ਤੇ ਨਾਲੇ ਮੈਂ ਕਿਹਾ ਤੈਨੂੰ ਸਮਾਨ ਥੋੜਾ ਬਹੁਤਾ ਦਊਂਗੀ ਤੇ ਲੈ ਜਾਈਂ ਜਾਣ ਲੱਗਾ।
ਆਹੋ ਸੱਚ, ਉਹ ਚੇਤਾ ਉਹਨੂੰ ਆਖੀ ਵੀ ਲੈ ਕੇ ਆਵਾਜ਼ ਮਾਰ ਲਈ ਮੈਨੂੰ ਜਦੋਂ ਚਾਹ ਪੀਵੇ ਜਾਵੇਗਾ।
ਆਖਿਆ ਵਾ ਉਹਨੂੰ, ਉਹ ਤਾਂ ਕਹਿੰਦਾ ਜਾਣ ਲੱਗਾ ਆਵਾਜ਼ ਮਾਰੂੰਗਾ।
ਅੱਛਾ।
ਤੇ ਤੁਸੀਂ ਵੀ ਬਾਹਰ ਨਿਕਲ ਜਾਣਾ ਸੀ ਹੁਣ ਫੇਰ ਕਿ ਨਹੀਂ?
ਉਹ ਮੈਂ ਤਾਂ ਉੱਥੇ ਲੰਮਾ ਪਿਆ ਸੀ, ਮੇਰੇ ਲੱਤ ਹੀ ਨਹੀਂ ਪੀੜ ਕਰਨ ਹਟਣ ਡਈ। ਤੇ ਉਹ ਆਇਆ ਭੈਣ ਜੀ ਉਹਨਾਂ ਦਾ ਫੋਨ ਮੁੜ ਕੇ ਕੋਈ ਕਿ ਨਹੀਂ?
ਭੈਣ ਜੀ ਦਾ ਫੋਨ ਤੇ ਨੀਗਾ ਆਇਆ ਤੇ ਨਾ ਮੈਂ ਉਹਨਾਂ ਨੂੰ ਲਾਇਆ ਹੀ ਆ।
ਹਾਂ,
ਜੇ ਤੇ ਅਸੀਂ ਕੋਈ ਉਹਨਾਂ ਨੂੰ ਮੂੰਹ ਸਿਰ ਫੜਾਈਏ ਵੀ ਇੰਨੀ ਤਰੀਕ ਨੂੰ ਅਸੀਂ ਜਾਣਾ ਵਾ, ਫੇਰ ਤੇ ਉਹ ਵੀ ਕੋਈ ਗੱਲ ਕਰਨ।
ਆਹੋ,
ਅਗਲੇ ਆਂਦੇ ਹੋਣਗੇ ਵੀ ਸਾਨੂੰ ਦੱਸਣਗੇ ਤੇ ਜਾਵਾਂਗੇ, ਹੁਣ ਅੱਗੋਂ ਕਿੱਥੋਂ ਜਾ ਕੇ ਬਹਿ ਜਾਈਏ।
ਉਹ ਤਾਂ ਹੁਣ ਬਾਹਰ ਵਾਲੇ ਮੁੰਡੇ ਦੱਸਣਗੇ ਨਾ ਕਿ ਕਦੋਂ ਦੀ ਟਿਕਟ ਸਾਡੀ ਕਰਾਈ ਆ, ਉਹ ਦੱਸ ਦੇਣ ਤੇ ਅਸੀਂ ਇਹ ਆ ਵੀ ਆਪਣੀ ਤਿਆਰੀ ਕਰੀਏ ਫਿਰ।
ਆਹੋ, ਜਿੱਦਣ ਉਹ ਫੋਨ ਕਰ ਦੇਣਗੇ ਤੇ ਅਸੀਂ ਆਪਣੀ ਤਿਆਰੀ ਕਰ ਦੇਣੀ ਤੇ ਉਦਣ ਹੀ ਅਸੀਂ ਭੈਣ ਜੀ ਨੂੰ ਫੋਨ ਕਰ ਦੇਣਾ।
ਆਹੋ ਚਲੋ ਏਦਾਂ।
ਆਹੋ ਵੀ ਆਪਣੀ ਤਿਆਰੀ ਰੱਖੋ ਤੇ ਤੁਸੀਂ ਵੀ ਆ ਜਾਓ ਇੱਕ ਦਿਨ ਪਹਿਲਾਂ ਸਾਡੇ ਕੋਲ।
ਮੈਂ ਨਾ ਅੰਦਰ ਬੈਠਾ ਸੋਚਣ ਡਿਆ ਸੀ ਵੀ ਜਿਹੜਾ ਕੋਈ ਸੌਦਾ ਪੱਤਾ ਹੈਗਾ ਮੈਨੂੰ ਦੱਸ ਦੇ, ਡੱਬੇ ਸਾਰੇ ਸੌਦੇ ਪੱਤੇ ਵਾਲੇ ਭਰ ਕੇ ਜਾਣੇ ਆ। ਇੱਕ ਵਾਰ ਰਾਸ਼ਨ ਦੇ ਕੇ ਜਾਣਾ ਉਹਨਾਂ ਨੂੰ, ਉਹ ਕਣਕ ਦਾ ਬੋਰਾ ਲੈ ਜਾਣਾ ਉੱਥੇ ਚੱਕੀ ਤੇ, ਆਟਾ ਪੂਰਾ ਬੋਰਾ ਭਰ ਕੇ ਡਰਮੀ 'ਚ ਪਾ ਜਾਣਾ ਵਾ। ਇੱਕ ਵਾਰ ਤੇ ਆਪਾਂ ਸਾਰੇ ਭਰ ਕੇ ਜਾਵਾਂਗੇ ਭਾਂਡੇ, ਤੇ ਮੁੜ ਕੇ ਆਪੇ ਜਦੋਂ ਮੁੱਕੂਗਾ ਥੋੜ੍ਹਾ ਥੋੜ੍ਹਾ ਫਿਰ ਆਪੇ ਲੈ ਆਉਣਗੇ।
ਆਹੋ ਇਹ ਤੇ ਉਹ ਤੇ ਫਿਰ ਲਈ ਆਉਣਗੇ, ਤੇ ਗੱਲ ਹੈ ਹੀ, ਹੋਰ ਅਸੀਂ ਭਾਂਡੇ ਥੋੜੀ ਖਾਲੀ ਕਰ ਜਾਣੇ ਸੌਦਿਆਂ ਵਾਲੇ। ਉਦਾਂ ਤੇ ਕੁਛ ਚੱਲ ਹੈਗਾ ਵੀ ਆ ਤੇ ਕੁਛ ਲੈ ਆਉਂਦੇ ਆ।
ਮੈਂ ਕਿਹਾ ਭੈਣ ਜੀ ਆਪ ਆਵੇ ਫਿਰ ਕੋਈ ਗੱਲ ਨਹੀਂ ਹੁੰਦੀ, ਨੌ ਰਾਣੀ ਨੇ ਆਉਣਾ ਵਾ, ਉਹਨੇ ਕਹਿਣਾ ਵਾ ਵੀ ਇਹ ਇਦਾਂ ਦੇ ਆ, ਉਹ ਸਾਰੇ ਸਭ ਕੋ ਖਾਲੀ ਕਰਕੇ ਤੇ ਫਿਰ ਹੀ ਗਏ, ਕੀ ਗੱਲ ਅਸੀਂ ਕੋ ਖਾਣਾ ਨਹੀਂ, ਅਸੀਂ ਮੂੰਹ ਬੰਨ ਕੇ ਆਉਣਾ ਸੀ।
ਆਹੋ ਉਹ ਤਾਂ ਹੈ ਹੀ ਆ। ਆਹੋ ਹੁਣ ਆਉਂਦਿਆਂ ਥੋੜਾ ਉਹਨਾਂ ਨੇ ਸੌਦਾ ਚੁੱਕੀ ਹੋਣਾ ਵੀ ਸੌਦਾ ਚੁੱਕੀ ਆਉਣਾ ਵਾ।
ਹਾਂ ਹਾਂ, ਉਹ ਮੈਂ ਵੀ ਤੈਨੂੰ ਲੱਗਾ ਨਾ ਆਖਣ।
ਨਹੀਂ ਉਹ ਤੁਹਾਡੀ ਗੱਲ ਠੀਕ ਆ, ਤੇ ਪਰ ਇਹ ਗੱਲ ਤੇ ਮੈਨੂੰ ਪਤਾ ਸੀਗਾ ਵੀ ਇਹ ਮੈਂ ਲਿਆਉਣਾ ਵਾ ਸੌਦਾ, ਤੁਸੀਂ ਦੱਸ ਦਿੱਤਾ ਤੇ ਹੋਰ ਚਲੋ ਚੰਗਾ ਹੋ ਗਿਆ, ਵਧੀਆ ਹੋ ਗਿਆ।
ਨਹੀਂ ਨਹੀਂ, ਮੈਂ ਕਿਹਾ ਚੇਤਾ ਰੱਖੀ, ਇਹ ਨਾ ਵੀ ਅਸੀਂ ਆਪਣੀ ਤਿਆਰੀ 'ਚ ਰੁੱਝ ਗਏ ਤੇ ਸੌਦੇ ਦਾ ਸਾਨੂੰ ਚੇਤਾ ਹੀ ਭੁੱਲ ਜੇ।
ਤੇ ਸੌਦੇ ਦੀ ਲਿਸਟ ਤੇ ਅੱਗੇ ਹੀ ਪੱਕੀ ਉਹਦੇ ਕੋਲ ਹੀ ਪਈ, ਦੁਕਾਨ ਵਾਲੇ ਤੇ ਪਤਾ ਹੀ ਆ ਵੀ ਸੌਦਾ ਖੜਦੇ ਹੀ ਖੜਦੇ ਆ। ਹੁਣ ਆਉਂਦੇ ਜਾਂਦੇ ਆਪਣਾ ਸੌਦਾ ਫੜ ਲਿਆ ਬੋਰੇ 'ਚ ਪਵਾ ਕੇ।
ਆ ਨਾ ਅਗਰ ਮੈਂ ਫੜ ਲਿਆਉਂਗਾ।
ਉੱਥੇ ਕਿਹੜੀਆਂ ਦਾਲਾਂ ਖਰਾਬ ਹੋ ਚੱਲੀਆਂ ਵਾ ਕਿ ਜਾਂ ਹੋਰ ਸੌਦੇ ਖਰਾਬ ਹੋ ਚੱਲੇ ਆ।
ਪੀਣ ਡਿਆ ਚਾਹ ਬਾਹਰ?
ਚਾਹ ਪੀਣ ਡਿਆ, ਪੀ ਲਈ ਹੋਣੀ ਚਾਹ ਉਹਨੇ, ਮੈਂ ਤਾਂ ਉਹਦੇ ਲਾਗੋਂ ਖਲੋਤੀ ਆਈ ਆ।
ਅੱਛਾ ਅੱਛਾ,
ਵਾਕਿਆ ਸਹੀ ਗੱਲ ਵਾ, ਭਰਿਆ ਘਰ ਜਿੱਦਾਂ ਆਂਦੇ ਹੁੰਦੇ ਆ ਛੱਡਣਾ ਚਾਹੀਦਾ ਵਾ। ਕੀ ਮਾਸਾ ਮਾਸਾ ਗੱਲਾਂ ਬਦਲੇ ਅਸੀਂ ਗੱਲ ਥੋੜਾ ਕਰਾਉਣੀ ਆ। 2000 ਦਾ ਸੌਦਾ ਆਜੂ, ਵੱਧ ਤੋਂ ਵੱਧ ਕਿੰਨੇ ਕੁ ਦਾ ਆਜੂਗਾ। ਸਹੀ ਆ ਗੱਲ ਇਹਨਾਂ ਦੀ।
ਹਾਂ ਮਹਿੰਗਾ ਹੈ, ਪੀ ਲਈ ਚਾਹ?
ਹਾਂ ਸਰਦਾਰਾ, ਪੀ ਲਈ ਹੈ।
ਅੱਛਾ ਅੱਛਾ, ਚੰਗੀ ਬਣੀ ਆ?
ਚਾਹ ਤੇ ਪੀ, ਆਹ ਚਾਹ ਤੇ ਚੰਗੀ ਪਲੀ ਹੈ। ਮੈਂ ਤੇ ਵੇਖਣ ਡਿਆ ਵੀ ਮੀਂਹ ਝੱਟ ਫੇਰ ਆ ਗਿਆ ਜੀ।
ਮੀਂਹ ਨੇ ਪਤਾ ਨਹੀਂ ਕੀ ਕਰਨਾ ਵਾ, ਇਹ ਤੇ ਮਾਲਕ ਦੇ ਰੰਗ ਵਾ।
ਮਾਲਕ ਦੇ ਹੀ ਆਗੇ।
ਹੈ ਸਭ ਨੂੰ ਰੋਜੀ ਰੋਟੀ ਦੇਣ ਵਾਲਾ ਤੇ ਮੇਰਾ ਪਰਮਾਤਮਾ, ਤੇ ਸਾਡੇ ਆਖਿਆ ਕੁਛ ਨਹੀਂ ਹੋਣਾ ਮਹਿੰਗਾ ਇਹ।
ਨਹੀਂ ਹੋਣਾ, ਵਾਕਿਆ ਨਹੀਂ ਹੋਣਾ।
ਸਾਡੇ ਆਖਿਆ ਹੋਊ ਕੁਛ? ਅਸੀਂ ਤੇ ਇਹ ਆ ਗੁਰੂ ਅੱਗੇ ਅਰਦਾਸ ਕਰ ਸਕਦੇ ਆ, ਬੇਨਤੀਆਂ ਕਰ ਸਕਦੇ, ਹੋਰ ਤੇ ਕੁਛ ਨਹੀਂ।
ਬਿਲਕੁਲ।
ਇਹ ਆ ਵੀ ਚਲੋ ਜਿਹੜੇ ਉੱਚੀਆਂ ਥਾਵਾਂ ਤੇ ਠੀਕ ਵਾ, ਜਿਹੜੇ ਗਰੀਬ ਮਾਤੜ ਬੰਦਾ ਵਾ ਉਹ ਵਿਚਾਰਾ ਬਿਲਕੁਲ ਥੱਲੇ ਡੁੱਬ ਗਿਆ।
ਸਰਦਾਰਾ, ਚਲੋ ਹੈ ਜਿਹਨਾਂ ਦੇ ਕੱਚੇ ਕੋਠੇ ਆ, ਬਾਲਿਆਂ ਵਾਲੇ ਕੋਠੇ, ਸਾਡੇ ਵਰਗੇ ਗਰੀਬ ਲੋਕ ਵਾ, ਉਹਨਾਂ ਦਾ ਤਾਂ ਬੜਾ ਮੰਦਾ ਹਾਲ ਹੀ।
ਹਾਂ, ਬਹੁਤ ਕੇ ਉਹ ਮੈਂ ਤੈਨੂੰ ਸਗੋਂ ਕਹਿਣਾ ਸੀ ਵੀ ਉਹ ਤੂੰ ਆਪਣੀ ਤਰਪਾਲ ਤਰਪੂਲ ਪਾਈ ਆ ਨਾ ਸਭ ਕੁਛ।
ਹਾਂ, ਮੈਂ ਤਾਂ ਤਰਪਾਲ ਤਰੂਲ ਪਾਤੀ ਹੈ।
ਆਹੋ, ਮੈਂ ਕਿਹਾ ਮੈਂ ਉਹ ਖੜਦਾ ਰਿਹਾ, ਮੇਰੇ ਕੋਲ ਪੈਸੇ, ਤੂੰ ਤਨਖਾਹ ਲੈ ਕੇ ਜਾਂਦਾ ਰਿਹਾ, ਕੁਛ ਨਾ ਕੁਛ ਬਣਾਇਆ ਵੀ ਆ ਨਾ।
ਨਹੀਂ ਨਹੀਂ, ਉਹ ਤਰਪਾਲ ਪਾਤੀ, ਮਿੱਟੀ ਮੁੱਟੀ ਪਾਤੀ।
ਚੱਲ ਚੰਗਾ ਏ ਚੰਗਾ। ਤੇ ਇਹ ਆ ਪੈਸੇ ਸਾਰੇ ਖਰਚੀ ਨਹੀਂ ਜਾਈਦੇ ਹੁੰਦੇ, ਜੋੜੀ ਜਾਈਦੇ ਹੁੰਦੇ ਆ। ਥੋੜੇ ਤੋਂ ਥੋੜਾ ਜੋੜੀਏ ਨਾ ਫੇਰ ਹੀ ਇਦਾਂ ਪੂਰਾ ਫੜਦਾ ਵਾ ਬੰਦਾ। ਉਹ ਖਾਤਾ ਖਲਾਇਆ ਉਤਰਾ ਬੈਂਕ 'ਚ ਕਿ ਨਹੀਂ?
ਨਹੀਂ ਨਹੀਂ, ਖਾਤਾ ਨਹੀਂ ਖੁਲਾਇਆ।
ਅੱਛਾ, ਖਾਤਾ ਖਲਾਇਆ ਨਹੀਂਗਾ।
ਹੂੰ। ਨਹੀਂ, ਮੈਂ ਗੋਪੀ ਨੂੰ ਫੜਾ ਤੇ ਰੱਖੇ ਹੁੰਦੇ ਨੇ, ਮਚਾਈ ਨੇ ਸਾਂਭੇ ਹੋਣੇ ਆ ਕਿ ਖਾਤਾ ਨਹੀਂ ਖੁਲਾਇਆ।
ਪਤਾ ਕੀ ਗੱਲ ਆ, ਖਾਤਾ ਖਲਾਓ, ਥੋੜੇ ਥੋੜੇ ਪੈਸੇ ਜਮ੍ਹਾਂ ਕਰਾਈ ਜਾਓ, ਮੁੰਡੇ ਦੇ ਨਾਂ ਕਰਾ ਦਿਓ।
ਹੂੰ ਹੂੰ।
ਇਹ ਜਦੋਂ ਵੱਡਾ ਹੋਊਗਾ ਨਾ ਤੇ ਆਪਣੇ ਚੱਲ ਵਰਤੂਗਾ। ਜੇ ਆਪਾਂ ਇਹ ਆ ਵੀ ਖਾਣ ਨੂੰ ਤੇ ਖੂਹ ਖਾ ਲਈਦੇ ਆ, ਜਿੰਨੇ ਮਰਜ਼ੀ ਪੈਸਾ ਹੋਵੇ ਮੁੱਕ ਜਾਂਦਾ ਵਾ ਇਹ, ਠੀਕ ਨਹੀਂ?
ਆ ਇਹ ਇਹ ਤਾਂ ਹੈਗੀ ਸਰਦਾਰਾ ਗੱਲ।
ਤੇ ਜੇ ਆਪਾਂ ਜੋੜੇ ਹੋਣਗੇ ਨਾ ਉੱਥੇ ਸਾਡੇ ਕੰਮ ਆ ਜਾਣ। ਆਹ ਗੱਲ ਹੀ ਉਹ।
ਸਰਦਾਰਾ, ਮੈਂ ਕਹਿੰਦਾ ਸੀ ਮੈਨੂੰ ਪੈਸੇ ਚਾਹੀਦੇ ਥੋੜੇ ਜਿਹੇ।
ਨਹੀਂ ਉਹ ਤੇ ਚਲੋ ਦੇਣੇ ਆ ਤੇਰੀ ਤਨਖਾਹ ਤੇ ਮੈਂ ਦੇਣੀ ਦੇਣੀ ਆ ਤੇਰੀ, ਤੇ ਅੱਜ ਚਾਹੀਦੇ ਆ?
ਆਹੋ, ਅੱਜ ਅੱਜ ਤੇ ਚੰਗਾ ਸੀ।
ਤੂੰ ਇਦਾਂ ਕਰੀਂ, ਤੂੰ ਕੱਲ ਨੂੰ ਆਪਣੀ ਪੂਰੀ ਤਨਖਾਹ ਹੀ ਲੈ ਲਈ। ਪਤਾ ਕੀ ਗੱਲ, ਪੈਸੇ ਹੈਗੇ ਆ ਤੇ ਕਿਤੇ ਇਹ ਆ ਵੀ ਰਾਤ ਬਰਾਤੇ ਲੋੜ ਪੈ ਜਾਂਦੀ ਆ, ਮੈਨੂੰ ਨਾ ਪਊ ਗੁਆਂਢੀ ਕਿਤੇ ਪੈ ਜੂ।
ਇਹ ਤਾਂ ਹੈਗੀ ਗੱਲ ਸਰਦਾਰ।
ਇਹ ਜਦੋਂ ਮੈਂ ਹੁਣ ਤੈਨੂੰ ਦੇ ਦਿੱਤੇ ਤੇ ਫਿਰ ਮੇਰੇ ਕੋਲ ਮੁੱਕ ਜਾਣੇ ਆ। ਤੇ ਇਦਾਂ ਕਰੀ, ਮੈਂ ਸਵੇਰੇ ਕਢਾ ਕੇ ਲਿਆਣਗੇ ਨਾ, ਮੈਂ ਰੱਖੂੰਗਾ ਤੇਰੇ ਲਈ। ਕੱਲ ਸ਼ਾਮਾਂ ਨੂੰ ਜਾਣ ਲੱਗਾ ਆਪਣੇ ਪੈਸੇ ਲੈ ਜੀ, ਸਾਰੀ ਤਨਖਾਹ ਹੀ ਲੈ ਲਈ ਆਪਣੀ, ਠੀਕ ਆ?
ਠੀਕ ਹੈ ਸਰਦਾਰ। ਆਹ ਚੱਲ ਠੀਕ ਹੈ ਸਰਦਾਰ। ਹਾਂ ਹਾਂ,
ਆਹੋ, ਤੇ ਉਹ ਪੀਤੀ ਗਈ ਚਾਹ ਤੇਰੀ? ਹੁਣ ਡੰਗਰਾਂ ਦਾ ਹੋਰ ਮੈਨੂੰ ਤਾਂ ਨਹੀਂ ਵੇਖਣ ਦੀ ਲੋੜ ਉਧਰ।
ਮੈਂ ਤੁਹਾਨੂੰ ਨਹੀਂ ਜਾਂਦਾ, ਮੈਂ ਜਾਂਦਾ ਇੱਕ ਵਾਰ ਵੇਚ ਜਾਣਾ ਉਧਰ, ਬਸ ਮੈਂ ਕਰ ਜਾਣਾ ਸੱਤ।
ਇਹ ਆ ਵੀ ਪਤਾ ਕੀ ਗੱਲ ਆ, ਰਾਤ ਮੀਂਹ ਪੈਣ ਡਿਆ ਹੋਵੇ, ਅਸੀਂ ਅੰਦਰ ਸੁੱਤੇ ਹੋਈਏ, ਡੰਗਰ ਕੋਈ ਖੁੱਲ ਨਾ ਜਾਵੇ, ਥੋੜਾ ਘੁੱਟ ਕੇ ਬੰਨਿਆ ਕਰ।
ਨਹੀਂ ਸਰਦਾਰਾ, ਨਹੀਂ ਖੋਲਦੇ ਡੰਗਰ, ਨਹੀਂ ਖੋਲਦੇ।
ਆਹੋ, ਤੇ ਉਹ ਆਂਟੀ ਤੇਰੀ ਆਖਣ ਡਈ ਸੀ ਵੀ ਸਮਾਨ ਕੋਈ ਦੇਣਾ ਵਾ ਤੇ ਲੈ ਜੇ ਜਾਂਦਾ।
ਹਾਂ, ਮੈਂ ਜਾਂਦਾ ਪਹਿਲਾਂ ਡੰਗਰਾਂ ਹੋ ਗਏ ਨਾ, ਜਾਂਦਾ ਲੈ ਜਾਂਦਾ।
ਆਹੋ, ਇਹ ਘਰ ਸਾਰਾ ਵੇਖ ਲਾ, ਬੰਨ ਬੁੰਨ ਦਈਵੇਂ ਘੁੱਟ ਕੇ ਚੰਗਾ।
ਆਹੋ, ਲੱਗਾ ਹੁਣ ਫਟਕਾ ਜਿਹਾ ਲੱਗਾ, ਮੈਂ ਵੇਖ ਲਾਂ।
ਆਹੋ, ਤੇ ਚੱਲ ਕੋਈ ਨਹੀਂ, ਵੇਖ ਫਿਰ ਤੂੰ।
ਚੰਗਾ ਸਰਦਾਰਾ, ਮੈਂ ਵੇਖਣਾ।
ਆਹੋ, ਤੇ ਉਹ ਹੁਣ ਇੱਥੋਂ ਨਾ ਬਾਹਰ ਬਾਹਰ ਚੱਲ ਜੀ।
ਨਹੀਂ ਨਹੀਂ, ਲੈ ਕੇ ਜਾਊ, ਲੈ ਕੇ ਜਾਊ।
ਆਹ ਲੈ ਜੀ ਸਮਾਨ ਹੋਣਾ ਚੰਗਾ। ਆਹੋ, ਮੈਂ ਉਹਨੂੰ ਕਹਿਣਾ ਵਾ ਕੱਢ ਕੇ ਰੱਖਦੀ ਆ, ਤੂੰ ਵੇਖਿਆ ਕਰ ਡੰਗਰ ਮਾਰਿਆ ਝਾਤੀ।
ਠੀਕ ਸਰਦਾਰਾ, ਠੀਕ। ਚੱਲ ਕੱਲ੍ਹ ਨੂੰ ਪੂਰੀ ਤਨਖਾਹ ਦੇ ਦੂਗਾ ਸਰਦਾਰ। ਕੋਈ ਨਾ ਕੋਈ ਗਰਜ ਕਰਾਂਗੇ, ਗੋਪੀ ਨੂੰ ਪੁੱਛ ਲਾਂਗੇ ਕੀ ਲਿਆਉਣਾ। ਕੋਹ ਨਾਲ ਸਰਦਾਰ ਨੂੰ 1000 ਰੁਪਈਆ ਵਿੱਚੋਂ ਕੱਟ, ਸਰਦਾਰ ਨੂੰ ਕਟਾਉਣਾ ਵੀ ਆ ਕੱਲ੍ਹ ਨੂੰ, ਜਿਹੜਾ ਆ ਸੇਵਾ 'ਚ ਪਾਇਆ ਸੀ, ਕਿਉਂਕਿ ਸੇਵਾ ਤਾਂ ਮੈਂ ਕੀਤੀ, ਸਰਦਾਰ ਨੇ ਥੋੜ੍ਹੀ ਕੀਤੀ ਹੈ। ਮੈਂ ਉਹ ਵੀ ਕਟਾਉਣਾ ਵੀ ਆ। ਚਲੋ ਵੇਖਾਂ ਮੈਂ ਡੰਗਰਾਂ ਵੱਲ ਤੇ ਫਿਰ ਚੱਲੀਏ। ਮੀਂਹ ਹਟਿਆ ਹੁਣ, ਚੱਲ ਕੰਮ ਨਿਬੜ ਗਿਆ ਹੁਣ। ਗੋਹਾ ਵੀ ਸੁੱਟਤਾ, ਗੋਹਾ ਸੁੱਟ ਕੇ ਡੰਗਰ ਬੰਨ੍ਹ ਕੇ ਘੁੱਟ ਕੇ ਤੇ ਜਾਈਏ ਫਿਰ। ਤੂੜੀ ਵੀ ਹੈਗੀ ਹੈ, ਪੱਠੇ ਹੈਗੇ ਆ ਵਿੱਚ, ਡੰਗਰ ਵੀ ਘੁੱਟ ਕੇ ਬੱਝੇ ਆ। ਮੀਂਹ ਘਟਿਆ ਵਾ ਤਾਂ ਮੈਂ ਜਾਵਾਂ, ਮੈਂ ਸਮਾਨ ਲੈ ਹੀ ਜਾਵਾਂ ਮੈਂ।
ਲੈ ਮਹਿੰਗਾ ਆ ਗਿਆ ਲੱਗਦਾ, ਮੈਂ ਸਮਾਨ ਫੜਾਵਾਂ ਹੁਣ ਉਹਨੂੰ। ਮਹਿੰਗਾ ਗਾਂਹ ਆ ਜਾ, ਮੀਂਹ ਪੈਣ ਡਿਆ ਵਾ, ਇੱਥੇ ਆ ਜਾ ਬਰਾਂਡੇ 'ਚ।
ਠੀਕ ਹੈ ਸਰਦਾਰਨੀ।
ਆ ਜਾ ਆ ਜਾ, ਤੂੰ ਹੁਣ ਭਿੱਜ ਕੇ ਹੀ ਜਾਣਾ ਵਾ।
ਉਹ ਜਾਣਾ ਤੇ ਪੈਣਾ ਵਾ ਸਰਦਾਰਨੀ, ਨਿੱਘਾ ਨਿੱਘਾ ਮੀਂਹ ਹੁਣ ਸ਼ੁਰੂ ਤੋਂ ਹੋ ਗਿਆ।
ਮੀਂਹ ਹਟਣ ਨਹੀਂ ਡਿਆ, ਮੈਂ ਨਹੀਂ ਪਤਾ ਨਹੀਂ ਹੁਣ ਕੀ ਕਰਨਾ ਈ ਆ ਮੀਂਹ ਨੇ। ਜਾਂ ਤੇ ਬਹਿ ਜਾ ਘੜੀ, ਹਟਦਾ ਤੇ ਫੇਰ ਜਾਵੀਂ ਹੁਣ।
ਸਰਦਾਰਨੀ, ਮੈਨੂੰ ਲੱਗਦਾ ਰੱਬ ਦੀ ਕਰੋਪੀ ਆ ਕੋਈ।
ਰੱਬ ਦੀ ਨਹੀਂ ਕਰੋਪੀ, ਸਾਡੀ ਕਰੋਪੀ ਆ ਮਹਿੰਗਿਆ, ਅਸੀਂ ਨਹੀਂ ਚੰਗੇ।
ਇਹ ਤੇ ਗੱਲ ਹੈਗੀ ਆ।
ਆਹੋ, ਰੱਬ ਤੇ ਬੜਾ ਕੁਛ ਚੰਗਾ ਹੀ ਕਰਦਾ ਵਾ, ਜੋ ਆਂਦੇ ਕਰਦਾ ਚੰਗਾ ਹੀ ਕਰਦਾ, ਪਰ ਅਸੀਂ ਨਹੀਂ ਨਾ ਚੰਗੇ।
ਇਹਦਾ ਨਾ ਜਿੱਦਾਂ ਦੇ ਲੋਕ ਹੋ ਗਏ ਉਦਾਂ ਦਾ ਰੱਬ ਹੋ ਗਿਆ ਇਹ।
ਰੱਬ ਹੋ ਗਿਆ, ਉਹ ਗੱਲ ਬਣੀ ਓ। ਕਿੱਦਾਂ ਫਸਲ ਮਾਰ ਹੋਣ ਡਈ ਓ, 6 ਮਹੀਨੇ ਮੂੰਹ ਚੁੱਕੀ ਵੇਖਣਾ ਫਸਲ ਵੱਲ, ਤੇ ਹੁਣ ਜਦੋਂ ਘਰ ਆਊਗੀ ਉਦੋਂ ਹੀ ਆਪਣੀ ਆ।
ਹਾਂਜੀ ਸਰਦਾਰਨੀ।
ਇਹ ਨਾ ਇਹਦੇ ਵਿੱਚ ਡੱਬਾ ਹੀ ਮਠਿਆਈ ਦਾ, ਖੀਰ ਵਾ, ਸਬਜ਼ੀ ਆ।
ਅੱਛਾ ਜੀ।
ਡੱਬੇ ਦੋ ਤਿੰਨ ਆਏ ਸੀ ਤੇ ਫਿਰ ਮੈਂ ਨਹੀਂ, ਅਸੀਂ ਕਿੰਨੇ ਖਾ ਲੈਣੇ ਆ, ਤੇ ਚੱਲ ਕੋਈ ਗੱਲ ਨਹੀਂ, ਗੁਰਵਰ ਨੂੰ ਖਵਾਲ ਦਿਓ, ਆਪ ਖਾ ਲਿਓ। ਤੇ ਖੀਰ ਉਹਨੂੰ ਗੋਪੀ ਨੂੰ ਤੇ ਗੁਰਵਰ ਨੂੰ ਦੇ ਦਿਓ, ਨਾਨੀ ਉਹਦੀ ਨੂੰ ਦੇ ਦਿਓ।
ਠੀਕ
ਤੇ ਇਹ ਚ ਨਾ ਡੱਬੀ ਆ ਪਲਾਸਟਿਕ ਦੀ ਆ, ਕਿ ਭਾਵੇਂ ਨਾ ਵੀ ਲਿਆਵੀਂ ਕੋਈ ਨੀ, ਇੱਥੇ ਨਿਆਣਾ ਚੀਜ਼ ਚੂਜ਼ ਖਾਂਦਾ ਰਹੂਗਾ।
ਠੀਕ ਹੈ ਸਰਦਾਰਨੀ। ਠੀਕ ਹੈ ਸਰਦਾਰਨੀ।
ਆਹੋ, ਤੇ ਪਰ ਹੁਣ ਮੀਂਹ ਹਟੂਗਾ ਤੇ ਫੇਰ ਜਾਵੀਂ, ਖਲੋ ਜਾ ਘੜੀ ਕ।
ਨਹੀਂ, ਮੈਂ ਚੱਲ ਜਾਣਾ, ਕੋਈ ਗੱਲ ਨਹੀਂ। ਹਾਂ,
ਗੋਪੀ ਪਹੁੰਚ ਗਈ ਹੋਊਗੀ ਸੁੱਕੇ ਸੁੱਕੇ ਭਲਾ?
ਆਹੋ, ਉਹ ਤਾਂ ਚੱਲ ਗਈ ਹੋਣੀ ਆ।
ਚਲ ਗਈ ਹੋਣੀ ਓਦਾਂ।
ਹਾਂ, ਚਲ ਮੈਂ ਜਾਂਦਾ ਫਿਰ।
ਚੱਲ ਚੰਗਾ ਜਾ। ਸੁੱਕ ਪੁੱਕੇ ਤੇ ਚੰਗਾ ਹੀ ਓਦਾਂ ਵਿਚਾਰੇ ਜਦੋਂ ਕੰਮ ਕਰਦੇ ਆ। ਆ ਮੀਂਹ ਵਿੱਚ ਤੇ ਆਪਣਾ ਨੀ ਜੀ ਕਰਦਾ ਗਿੱਲ ਗਲੋਰੇ ਚ ਬਾਹਰ ਨਿਕਲਣ ਨੂੰ, ਫੇਰ ਵੀ ਵਿਚਾਰਾ ਚੱਲ ਸਿਰ ਨਾਲ ਡਿਆ ਤੇ ਰਹਿੰਦਾ ਵਾ। ਆ ਉਤਨਾ ਫਾਇਦਾ ਹੋ ਗਿਆ ਗੋਪੀ ਦਾ ਸਾਨੂੰ ਬਥੇਰਾ, ਨਹੀਂ ਤੇ ਮੈਂ ਕੀ ਕਰਨਾ ਸੀ ਇਕੱਲੀ ਜਾਣੀ ਨੇ, ਮੇਰੇ ਕੋਲ ਤੇ ਤਿਲਕਣ ਦੇ ਵਿੱਚ ਉਹੀ ਮੈਂ ਡਿੱਗ ਡਿੱਗ ਪੈਣਾ, ਭਾਵੇਂ ਸੱਟ ਲਵਾ ਲੈਂਦੀ। ਚਲੋ ਮਾਲਕ ਇਹਨਾਂ ਦਾ ਵੀ ਭਲਾ ਕਰੇ, ਰਾਜੀ ਰਹਿਣ ਸਾਰੇ ਥਾਂ ਥਾਈਂ। ਜਿੱਦਾਂ ਹੁਣ ਕਿਤੇ ਮੀਂਹ ਕਣੀ ਡਿਆ ਵਰਨ, ਕੋਈ ਹੱਜ ਵਾ।
ਅੰਕਲ ਜੀ, ਤੁਸੀਂ ਇੱਧਰ ਜਾਂਦੇ ਆ?
ਮੈਂ ਇੱਥੇ ਸਰਦਾਰਾਂ ਦੇ ਕੰਮ ਕਰਦਾ ਵਾਂ।
ਕਿਹੜੇ?
ਉਹ ਗੁਰਸਾਹਿਬ ਸਿੰਘ ਨਹੀਂ?
ਅੱਛਾ ਅੱਛਾ, ਮੈਂ ਪਤਾ ਨਹੀਂ ਇੱਧਰ ਤੁਸੀਂ ਇੰਨੇ ਮੀਂਹ 'ਚ ਕੀ ਕਰਦੇ।
ਆਹੋ। ਨਹੀਂ, ਮੈਂ ਆਪਣੇ ਘਰ ਨੂੰ ਚੱਲਿਆ ਨਾ ਹੁਣ। ਤੂੰ ਕਿੱਧਰ ਫਿਰਨ ਡਿਆ ਵਾਂ?
ਅੱਛਾ, ਮੈਂ ਨਾ ਮੈਨੂੰ ਮੱਝ ਦੀ ਦੱਸ ਪਈ ਸੀ ਅੱਗਿਓਂ ਡੇਰੇ ਤੋਂ, ਤੇ ਮੈਂ ਮੱਝ ਵੇਖਣ ਚੱਲਾਂ ਸੀ।
ਅੱਛਾ, ਠੀਕ ਆ।
ਤੁਹਾਡੀ ਨਿਗਾਹ 'ਚ ਆਈ ਕੋਈ ਮੱਝ?
ਨਹੀਂ ਨਹੀਂ, ਨਿਗਾਹ ਨੁਗਾ ਨਹੀਂ ਹੈਗੀ, ਪਰ ਇੱਕ ਗੱਲ ਹੈਗੀ ਉਹ, ਮੇਰੇ ਸਰਦਾਰਾਂ ਨੇ ਬਾਹਰ ਜਾਣਾ ਸੀ ਕਿਤੇ, ਇਹਨਾਂ ਦਾ ਵੀਜ਼ਾ ਲੱਗ ਗਿਆ ਵਾ।
ਹਾਂ ਹਾਂ, ਅੱਛਾ,
ਤੇ ਇਹਨਾਂ ਮੱਝਾਂ ਮੁੱਝਾਂ ਵੇਚਣੀਆਂ। ਮੱਝਾਂ ਇਹਨਾਂ ਕੋਲ ਤਿੰਨ ਚਾਰ ਹੈਗੀਆਂ ਈ, ਵਧੀਆ ਮੱਝਾਂ ਬੜੀਆਂ ਵਧੀਆ ਈ।
ਵਧੀਆ ਵਾ ਮੱਝਾਂ? ਹਾਂ,
ਤੇ ਇਹਨਾਂ ਬਾਹਰ ਜਾਣਾ ਤੇ ਮੇਰੇ ਹਿਸਾਬ ਨਾਲ ਦੇ ਭਾਵੇਂ ਸਸਤੀਆਂ ਦੇਣ।
ਫੇਰ ਦੱਸ ਦਿਓ ਮੈਨੂੰ।
ਆਹੋ, ਕਿਉਂਕਿ ਇਹਨਾਂ ਦੇ ਰਿਸ਼ਤੇਦਾਰਾਂ ਨੇ ਆ ਕੇ ਰਹਿਣਾ ਵਾ ਇੱਥੇ।
ਆਹ ਫੇਰ ਮੈਂ ਜ਼ਰੂਰੀ ਇੱਥੇ ਖਪਦਾ ਫਿਰਨਾ ਵਾ, ਫਿਰ ਇੱਥੇ ਇੱਕੋ ਜਗ੍ਹਾ ਮਿਲ ਜਾਣੀ ਆ।
ਤੇ ਆਹੋ, ਤੇ ਇਹਨਾਂ ਰਿਸ਼ਤੇਦਾਰਾਂ ਨੇ ਰਹਿਣਾ ਇੱਥੇ, ਤੇ ਪਤਾ ਨਹੀਂ ਇਹਨਾਂ ਰੱਖਣੀਆਂ ਕਿ ਨਹੀਂ ਰੱਖਣੀਆਂ।
ਆਹੋ, ਜੇ ਬਾਹਰ ਬਾਹਰ ਚੱਲ ਜਾਣਾ ਫੇਰ ਤਾਂ ਕੀ ਰੱਖਣੀ ਇਹਨਾਂ ਨੇ।
ਆਹੋ, ਤੇ ਇਹਨਾਂ ਕਰ ਲਈ ਗੱਲ।
ਕੋਈ ਮੈਨੂੰ ਦੱਸ ਦਿਓ ਨਾ ਫਿਰ ਮੈਂ ਕੱਲ ਨੂੰ।
ਅੱਛਾ, ਤੇ ਹੁਣ ਜਾਣਾ ਗਾੜੀ ਤੂੰ?
ਹਾਂ, ਮੈਂ ਮੱਝ ਵੇਖਣ ਜਾਣਾ।
ਠੀਕ ਆ, ਚੱਲ ਹੋਇਆ।
ਚਲੋ ਠੀਕ।
ਟਾਈਮ ਨਾਲ ਆ ਜੀ, ਸਮਾਂ ਨਹੀਂ ਉਹ ਚੰਗਾ, ਹਨੇਰਾ ਹੋਣ ਡਿਆ ਵਾ।
ਹਾਂ, ਕੋਈ ਨੀ ਕੋਈ ਨੀ।
ਹੈਂ, ਲੈ ਕਿੱਡੀ ਤੇਜ਼ ਗਿਆ ਈ ਉਹ। ਨਾਲ ਇਹਨੇ ਨਿਆਣੇ ਨੇ ਮੱਝ ਕੀ ਵੇਖ ਲੈਣੀ, ਉਹ ਆਪਣੇ ਪਿਓ ਨੂੰ ਲਿਆਉਣ ਲਿਆਉਂਦਾ ਤੇ ਫੇਰ ਮੱਝ ਵੇਖਦਾ। ਅੱਜ ਕੱਲ੍ਹ ਦੇ ਨਿਆਣੇ ਵੀ ਨਾ ਬਣੇ ਫਿਰਦੇ ਆ ਆਪਣੇ ਆਪ ਹੀ, ਜਿੱਦਾਂ ਅਸੀਂ ਸਭ ਕੁਝ ਕਰ ਲੈਣਾ। ਵੀ ਤੂੰ ਵੀ ਆਪਣੇ ਪਿਓ ਨੂੰ ਲਿਆ ਤੇ ਨਾਲੇ ਮੱਝ ਵੇਖ ਲੈ। ਘਰ ਕਦੀ ਪੱਠੇ ਪਾਏ ਨਹੀਂ ਤੇ ਮੱਝਾਂ ਲੱਭਦਾ ਫਿਰਦਾ ਈ। ਕਮਾਲ ਕਰਦਾ ਹੈ ਵੀ। ਚੱਲ ਵੱਡੇ ਲੋਕ ਵਾ ਇਹ, ਪੈਸਾ ਬਥੇਰਾ ਇਹਨਾਂ ਕੋਲ, ਪਿਓ ਇਹਦੇ ਨੇ ਬਥੇਰਾ ਬਾਹਰੋਂ ਕਮਾਇਆ ਪੈਸਾ, ਇਹਨਾਂ ਨੂੰ ਕਿਹੜੀ ਫਿਕਰ ਵਾ। ਉਹਦਾ ਗੱਲ ਹੀ ਹੈਗੀ ਆ, ਜੇ ਸਾਡੇ ਸਰਦਾਰ ਵਾਲੀਆਂ ਲੱਦੇ ਸਾਨੂੰ ਸਸਤੀਆਂ ਮਿਲ ਜਾਣੀਆਂ ਵਾ, ਕਿਉਂਕਿ ਉਹਨਾਂ ਨੂੰ ਲੋੜ ਆ, ਚੱਲ ਜਾਣਾ ਵਾ ਉਹਨਾਂ ਨੇ।
ਇਹਦੇ ਪਿਓ ਨਾਲ ਜਾ ਕੇ ਗੱਲ ਕਰੂੰਗਾ ਮੈਂ ਵੀ ਸਰਦਾਰਾਂ ਕੋਲ ਲੈ, ਨਾਲੇ ਆਪ ਆ ਕੇ ਮੱਝਾਂ ਵੇਖੇ, ਇਹ ਤੇ ਨਾ ਰਹਿ ਜੇ।
ਮੰਮਾ, ਨਾਨੀ ਮਾਂ ਬਹੁਤ ਖੁਦ ਤੇ ਹੋਤੀ ਹੀ।
ਖਿਡੌਂਦੇ ਹੁੰਦੇ ਸੀਗੇ?
ਹਾਂ।
ਅੱਛਾ, ਇਹਦਾ ਮਤਲਬ ਤੇਰਾ ਜੀਅ ਨਹੀਂ ਲੱਗਣ ਦਿਆ ਅੱਜ ਨਾਨੀ ਮੰਮਾ ਬਿਨਾਂ? ਨਹੀਂ ਲੱਗਦਾ ਨਾ?
ਪਾਪਾ ਉਹਦੇ ਕਿਉਂ ਨਹੀਂ ਆ?
ਪਾਪਾ ਕਿਉਂ ਨਹੀਂ ਆਉਂਦੇ? ਤੂੰ ਪਾਪਾ ਨੇ ਆਪਣੇ ਕੰਮ ਤੋਂ ਜਦੋਂ ਕੰਮ ਸਾਰਾ ਕਰ ਲਿਆ ਫੇਰ ਹੀ ਆਉਣਾ ਵਾ।
ਅੱਛਾ।
ਹਾਂ, ਆ ਕੀ ਕਰੀ ਜਾਂਦਾ ਵਾ? ਗੰਦਾ ਜਿਹਾ ਕਿ ਸੋਹਣਾ ਵਾ?
ਹਾਂ।
ਤੇ ਜਦੋਂ ਮੈਂ ਫਿਰ ਕੰਮ ਤੇ ਜਾਂਦੀ, ਫਿਰ ਤੇਰੇ ਪਿੱਛੋਂ ਜੀ ਲੱਗ ਜਾਂਦਾ ਵਾ? ਹੈਂ, ਸੱਚੀ? ਕੱਲ ਤੋਂ ਨਾ ਫਿਰ ਮੈਂ ਤੈਨੂੰ ਨਾਲ ਹੀ ਲੈ ਜਾਇਆ ਕਰਨਾ ਵਾ ਕੰਮ ਤੇ।
ਕਿੱਥੇ? ਅੱਛਾ।
ਆਹੋ, ਫਿਰ ਤੂੰ ਉੱਥੇ ਹੀ ਖੇਡਦਾ ਰਹਿ ਰਹੀ, ਠੀਕ ਆ? ਹੁਣ ਤੇ ਨਾਨੀ ਮੰਮਾ ਘਰ ਹੁੰਦੇ ਸੀ ਨਾ, ਤੇ ਫਿਰ ਮੈਂ ਤੈਨੂੰ ਇੱਥੇ ਰਹਿਣ ਦਿੰਦੀ ਸੀਗੀ, ਹਨਾ?
ਠੀਕ ਆ।
ਲੈ ਮਾਂ ਪਿਓ ਦੋਵੇਂ ਬੈਠੇ ਹੀ ਆ।
ਆ ਗਏ?
ਆਹੋ ਆ ਗਏ।
ਹਾਂਜੀ,
ਓਏ ਬੈਠਾ ਵਾਂ, ਆ ਇੱਧਰ ਪੱਫੀ ਦੇ ਪਾਲਾ।
ਹੁਣੇ ਯਾਦ ਕਰਨ ਦਿਆ ਸੀ ਤੁਹਾਨੂੰ।
ਅੱਛਾ, ਤੂੰ ਕਿਹਦਾ ਪੁੱਤ ਵਾਂ?
ਤੇਰਾ।
ਸੋਹਣਾ ਕਿ ਗੰਦਾ?
ਹਾਂ।
ਸੋਹਣਾ ਮੇਰਾ, ਸੋਹਣਾ ਪੁੱਤ ਮੇਰਾ। ਹਾਂ, ਤੂੰ ਮੈਨੂੰ ਯਾਦ ਕਰਨ ਡਿਆ ਸੀ
ਉੱਪਰ।
ਹੈਂ? ਉਹ ਪੁੱਤ ਦਵਾਈ ਆ। ਆਹੋ, ਉਹ ਦਵਾਈ ਆ। ਤੇ ਆਹ ਮੰਮਾ ਦੇ ਦਿੰਦੀ ਆ।
ਚੱਲ ਬਹਿ ਜਾ ਇੱਥੇ।
ਆਹ ਸਮਾਨ ਦਿੱਤਾ ਆ, ਵੇਖ ਲਓ।
ਲਿਆਓ ਮੈਂ ਵੇਖ।
ਉਹ ਕਹਿੰਦੇ ਗੋਪੀ ਤੇ ਖੜਦੇ ਆਹ ਆਂਟੀ ਨੇ ਕਹਿੰਦੇ ਗੋਪੀ ਤੇ ਖੜਦੀ ਨਹੀਂ ਆ।
ਆਂਟੀ ਨੇ ਦਿੱਤਾ? ਅੱਛਾ, ਮੈਂ ਫਿਰ ਕਿਹਾ, ਮੈਂ ਕਿਹਾ ਐਵੇਂ ਕੀ ਚੱਕਣਾ ਵਾ, ਅਗਲੇ ਕਹਿਣਗੇ ਮੰਗਿਆ ਵਾ ਤੇ ਉਸੇ ਵੇਲੇ ਹੀ ਦੂਜਾ ਮੰਗ ਲੈਂਦੀ।
ਹੂੰ। ਉਹਦੇ ਖਾਣ ਵਾਸਤੇ ਬਰਫੀ ਭੇਜੀ, ਰਸ ਗੁਲਾਬ ਜਾਮਣ।
ਬਹੁਤ ਚੰਗੀ ਚੀਜ਼ਾਂ।
ਜੀ ਜਬ ਕੱਢ ਦਿੰਦੀ ਮੰਮਾ, ਕੱਢ ਕੇ ਦਿੰਦੀ ਆ।
ਅੱਛਾ, ਆ ਖੀਰ ਦੇਤੀ ਆ?
ਇਹ ਕੀ ਅਖੀਰ ਮੈਂ ਤਾਂ ਉੱਥੋਂ ਖਾ ਆਇਆ, ਕਹਿੰਦੀ ਗੁਰਬਰ ਖਾ ਲੂਗਾ।
ਅੱਛਾ,
ਇਹ ਬਤਾਊਂ
ਇਹ ਬਤਾਊਂ ਉਹਨਾਂ ਦੇ ਲੱਗੇ ਸੀਗੇ ਤੇ ਮੈਂ ਮੰਗੇ ਹੀ ਨਹੀਂ। ਮੈਂ ਕਿਹਾ ਆਂਟੀ ਨੇ ਕਹਿਣਾ ਵਾ ਇਹ ਤਾਂ ਭੁੱਖਿਆਂ ਵਾਂਗੂ ਮੰਗਦੀ ਰਹਿੰਦੀ, ਤੇ ਮੈਂ ਮੰਗੇ।
ਤੇ ਹੋਰ ਨਹੀਂ, ਸਰਦਾਰ ਜੀ ਨੇ ਆਪ ਹੀ ਦੇ ਦਿੱਤੇ ਤੋੜ ਕੇ।
ਚਲ ਸਬਜ਼ੀ ਬਣਾਵਾਂਗੇ ਬਾਅਦ ਚ ਤੇ ਦਿੰਨੀ।
ਬਹਿ ਜਾ ਪੁੱਤ, ਬਹਿ ਜਾ, ਇੱਥੇ ਬਹਿ ਜਾ।
ਬਹਿ ਜਾ, ਬਹਿ ਜਾ, ਮੈਂ ਜਾ ਉਹ ਅਮਨ ਪਲੇਟ ਚ ਪਾ ਕੇ ਦਿੰਨੀ ਆ, ਠੀਕ ਆ?
ਉਹਨੂੰ ਨਹੀਂ ਹੱਥ ਲਾਉਣਾ, ਦਵਾਈ ਨੂੰ ਨਹੀਂ ਹੱਥ ਲਾਉਣਾ।
ਉਹ ਬਹਿ ਜਾ, ਬਹਿ ਜਾ ਪੁੱਤ, ਬਹਿ ਜਾ,
ਗੁਰਵਰ ਇੱਥੇ ਆ ਜਾ, ਮੇਥੋਂ ਆ ਜਾ, ਮੇਥੋਂ ਆ ਜਾ, ਇੱਥੇ ਆ ਜਾ।
ਪਾਪਾ ਕੋਲ ਚਲ ਜਾ। ਅੱਛਾ, ਚੌਲ ਵੀ ਦੇਤੇ ਆ।
ਆਹੋ,
ਆ ਰਸ ਕੀ ਆ, ਰਸਗੁੱਲੇ ਕਿ ਗੁਲਾਬ ਜਾਮਣ ਆ?
ਇਹ ਗੁਲਾਬ ਜਾਮਣ ਨੂੰ ਕਹਿੰਦੇ ਡੱਬਾ ਆਇਆ ਕਿਤੇ ਉਹਦੇ, ਕਹਿੰਦੇ ਅਸੀਂ ਤੇ ਖਾਂਦੇ ਨਹੀਂ ਆ, ਤੇ ਚੱਲ ਗੁਰਵਰ ਖਾ ਲੂਗਾ।
ਅੱਛਾ, ਚਾਸ਼ਨੀ ਜੀ ਸੀ ਨਾ, ਮੈਨੂੰ ਪਤਾ ਲੱਗ ਗਿਆ ਵੀ।
ਖਾਣਾ ਗੁਲਾਬ ਜਾਮਣ ਖਾ ਲਾ ਮੇਰਾ ਸੋਹਣਾ ਪੁੱਤ।
ਹਾਂ, ਬਾਅਦ ਚ ਖੀਰ ਇਹਨੂੰ ਮੈਂ ਪਲੇਟ ਚ ਪਾ ਕੇ ਦਿੰਦੀ ਆ।
ਆ ਬਾਹਰ ਖੀਰ ਬਾਹਰ ਲਾ ਖਵਾ ਦੇ, ਬਰਫੀ ਖਵਾ। ਇਹ ਫੜ ਲਾ ਮੇਰਾ ਸੋਹਣਾ ਪੁੱਤ, ਫੜ ਲੈ, ਫੜ ਲੈ, ਫੜ ਲੈ।
ਤੁਸੀਂ ਵੀ ਖਾ ਲਓ।
ਨਹੀਂ, ਮੈਂ ਖਾ ਹੀ ਲਿਆ ਸੀ ਉੱਥੋਂ।
ਅੱਛਾ।
ਹਾਂ, ਤੂੰ ਖਾ ਲਾ।
ਨਹੀਂ, ਮੈਂ ਬਾਅਦ ਚ ਖਾ ਲੈਂਦੀ ਹਾਂ।
ਹੂੰ, ਸਵਾਦ ਆ ਚੀਜ਼ੀ ਹੈ। ਹਾਂ।
ਚਾਸ਼ਨੀ ਬੜੀ ਹੈ ਹੋਈ ਹੈ।
ਹੂੰ, ਆ ਉਹਦੇ ਚੋਗੀ ਹੈ ਨਾ।
ਤਾਂ ਹੀ ਉਹਨਾਂ ਨੇ ਨਾ ਲਿਫਾਫੇ 'ਚ ਵੱਖਰਾ ਪਾ ਤਾ।
ਆਹ।
ਉਹਦਾ ਆਂਟੀ ਮੈਨੂੰ ਵੀ ਬੜਾ ਕਹਿਣ ਡਿਆ ਸੀਗੇ ਤੇ ਮੈਂ ਆਪ ਹੀ ਨਹੀਂ ਚੀਜ਼ ਮੰਗਦੀ ਹੁੰਦੀ।
ਆਹ, ਕਹਿਣ ਡੇ ਖੀਰ ਤੇ ਤੂੰ ਵੀ ਖਾਈ ਹੈ ਖਰੇ ਹਨਾ?
ਹਾਂ, ਮੈਨੂੰ ਖੀਰ ਤੇ ਬਰਫੀ ਹਾਂ।
ਉਹਦਾ ਕਹਿਣ ਡੇ, ਕਹਿੰਦੇ ਖਾ ਗਈ ਗੋਪੀ ਖੀਰ।
ਹਾਏ, ਤਾਂ ਨਾ ਬਥੇਰੇ ਚੰਗੇ ਆ।
ਨਹੀਂ, ਬੜੇ ਚੰਗੇ ਆ ਗਏ। ਹੂੰ।
ਹਾਂ, ਕਿੰਨੀਆਂ ਵੇਲਾ ਚੀਜ਼ਾਂ ਦੇਤੀਆਂ ਵਾ।
ਚੰਗੇ ਤੇ ਬੜੇ, ਪਰ ਦੁੱਖ ਤੇ ਇੱਕੋ ਗੱਲ ਦਾ ਵਾ ਨਾ, ਹੁਣ ਉਹਨਾਂ ਬਾਹਰ ਚਲ ਜਾਣਾ ਤਾਂ ਸਾਡਾ ਕੰਮ ਛੁੱਟ ਜਾਣਾ।
ਹਾਂ, ਫਿਰ ਪਤਾ ਨਹੀਂ ਜਿਨ੍ਹਾਂ ਦੇ ਕੰਮ ਲੱਗਾਂਗੇ ਉਹ ਇੰਨੇ ਚੰਗੇ ਹੋਣਗੇ ਕਿ ਨਹੀਂ ਹੋਣਗੇ।
ਮਸਾਂ ਤੇ ਕੰਮ ਮਿਲਿਆ ਸੀ।
ਹਾਂ।
ਹੂੰ, ਮੈਨੂੰ ਤਾਂ ਇਹ ਸੋਚ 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 ਕੇ ਝੋਰਾ ਜਿਹਾ ਲੱਗਾ ਰਹਿੰਦਾ ਵੀ ਕੀ ਕਰਾਂਗੇ ਆਪਾਂ।
ਹੂੰ, ਔਖਾ ਹੀ ਹੋ ਜਾਣਾ ਸਾਡਾ ਤੇ।
ਆਹ, ਜਦੋਂ ਪੈਸੇ ਮੰਗੀਦੇ ਉਦੋਂ ਦੇ ਦਿੰਦੇ ਸੀ। ਹੈਂ।
ਹਾਂ, ਆਹੋ, ਜਦੋਂ ਜ਼ਰੂਰਤ ਹੁੰਦੀ, ਨਹੀਂ ਤਾਂ ਆਪਾਂ ਵੀ ਸੋਚੀਦਾ ਸੀ ਦਿਹਾੜੀ ਲੱਗੂਗੀ ਨਾ, ਆਹ ਚੀਜ਼ ਇੰਨੀ ਲੈ ਆਉਂਦੇ ਹਾਂ। ਹੁਣ ਖੁੱਲ੍ਹੀ ਚੀਜ਼ ਲੈ ਆਈ ਦੀ ਆ। ਜਦੋਂ ਵੀ ਪੈਸੇ ਮਤਲਬ ਮੰਗੀ ਤੇ ਦੇ ਦਿੰਦੇ ਤੇ ਖੁੱਲ੍ਹੀ ਚੀਜ਼ ਲੈ ਆਈ ਦੀ ਆ।
ਆਹ। ਨਹੀਂ, ਹੱਥ ਤੇ ਸੌਖਾ ਹੀ ਨਾ ਹੁਣ।
ਹੱਥ ਸੌਖਾ ਵਾ।
ਹੂੰ।
ਹੁਣ ਗੁਰੂ ਵੀ ਜਿਹੜੀ ਚੀਜ਼ ਮੰਗਦਾ ਉਹੀ ਲੈ ਆਈ ਦੀ ਆ ਤੇ।
ਆਹੋ, ਇਹ ਤਾਂ ਚੀਜ਼ਾਂ ਹੁਣ ਜ਼ਿਆਦੀਆਂ ਡਹਿ ਪਿਆ ਮੰਗਣ।
ਆਹੋ।
ਮੰਗਦਾ ਨਾ ਜ਼ਿਆਦੀਆਂ।
ਇਹਨੂੰ ਹੁਣ ਸਮਝ ਲੱਗ ਗਈ ਆ ਨਾ ਵੀ ਸਾਡੇ ਕੋਲ ਪੈਸੇ ਹੈਗੇ ਆ।
ਆਹ। ਹੂੰ, ਹੋ ਸਕਦਾ ਇਹਦੇ ਕਰਮਾਂ ਕਰਕੇ ਸਾਨੂੰ ਮਿਲਿਆ ਹੁਣ।
ਹਾਂ।
ਹੂੰ।
ਉਹ ਕਹਿੰਦੇ ਨੇ ਹਰ ਇੱਕ ਜੀਅ ਦੇ ਕਰਮ ਹੁੰਦੇ ਆ। ਸਾਡੇ ਕਰਮਾਂ 'ਚ ਨਹੀਂ ਹੈਗਾ ਸੀ ਤੇ ਸਾਨੂੰ ਨਹੀਂ ਮਿਲਦਾ, ਇਹਦੇ ਕਰਮਾਂ 'ਚ ਹੈਗਾ ਵਾ।
ਆਹ।
ਹਨਾ, ਨਹੀਂ ਤਾਂ ਗੁਲਾਬ ਜਾਮਣ ਸਾਨੂੰ ਹੈਗਾ ਸੀ ਵੀ ਅਸੀਂ ਖਾਣੇ ਆ।
ਮੇਰਾ ਤਾਂ ਇਹਨੂੰ ਸਕੂਲੇ ਪਾ ਦਈਏ ਅੰਗਰੇਜ਼ੀ।
ਅੰਗਰੇਜ਼ੀ ਫਿਰ ਉਹ ਨਾ ਹੋਵੇ, ਫਿਰ ਇਹਨਾਂ ਨੇ ਚੱਲ ਜਾਣਾ ਤੇ ਅਸੀਂ ਫੀਸਾਂ ਕਿੱਥੋਂ ਦੇਣੀਆਂ?
ਆਹ, ਇਹ ਵੀ ਤੇਰੀ ਗੱਲ ਸਹੀ ਹੈ। ਹੂੰ।
ਹਨਾ, ਉੱਦਾਂ ਤੇ ਚੱਲ ਹੁਣ ਨਹੀਂ ਪਾਉਣਾ ਔਖਾ ਸੀਗਾ ਕਿ ਵੇਲੇ ਕੁ ਵੇਲੇ ਆਪਾਂ ਉਹਨਾਂ ਤੋਂ ਫੀਸ ਵਾਸਤੇ ਪੈਸੇ ਲੈ ਸਕਦੇ ਸੀਗੇ ਨਾ ਐਡਵਾਂਸ ਵੀ।
ਹੂੰ। ਹੂੰ।
ਤੇ ਹੁਣ ਜੇ ਚਲੇ ਗਏ ਫਿਰ ਤੇ ਔਖਾ ਹੋ ਜਾਣਾ।
ਚੱਲ ਫਿਰ ਆਂਗਣਵਾੜੀ ਛੱਡਿਆ ਕਰਾਂਗੇ ਇਹਨੂੰ।
ਆਹੋ, ਉੱਥੇ ਛੱਡ ਆਇਆ ਕਰਾਂਗੇ।
ਨਾਲੇ ਉੱਥੇ ਦਲੀਆ ਦੁਲੀਆ ਬੜਾ ਮਿਲਦਾ ਸਰਕਾਰੀ ਨਾ, ਖੀਰ ਆਉਂਦਾ, ਸਭ ਕੁਝ ਮਿਲਦਾ ਖਾਣ ਪੀਣ ਨੂੰ।
ਆਹੋ। ਹੂੰ।
ਹੂੰ।
ਉੱਦਾਂ ਜਿਹਨੇ ਪੜ੍ਹਨਾ ਵਾ ਤੇ ਫਿਰ ਇਹਨੇ ਸਰਕਾਰੀ 'ਚ ਵੀ ਪੜ੍ਹ ਹੀ ਜਾਣਾ ਵਾ। ਜੇ ਨਹੀਂ ਪੜ੍ਹਨਾ ਤੇ ਇਹਨੇ ਪ੍ਰਾਈਵੇਟ 'ਚ ਵੀ ਨਹੀਂ ਪੜ੍ਹਨਾ।
ਆਹੋ। ਆਹੋ।
ਹਾਂ।
ਉਹ ਮੱਗਰ ਕਾ ਗਿੰਦਾ ਜਿਹੜਾ ਸਰਕਾਰੀ ਸਕੂਲੇ ਪੜ੍ਹਦਾ ਹੁੰਦਾ ਸੀ ਤੇ ਪਟਵਾਰੀ ਲੱਗ ਗਿਆ।
ਅੱਛਾ।
ਆਹੋ।
ਆਹੋ, ਤੇ ਇੱਦਾਂ ਹੀ ਆ, ਜਿਹੜਾ ਨਿਆਣੇ ਦਾ ਪੜ੍ਹਨ ਦਾ ਚੇਤੰਨ ਹੋਵੇ ਤੇ ਹੋ ਹੀ ਜਾਂਦਾ ਵਾ।
ਹੂੰ। ਹੂੰ, ਤੂੰ ਪੜ੍ਹਿਆ ਕਰਨਾ ਓਏ, ਜਾਇਆ ਕਰਨਾ ਸਕੂਲੇ? ਹੈਂ, ਕਿਹੜੇ ਸਕੂਲੇ ਜਾਇਆ ਕਰਨਾ?
ਸਰਕਾਰੀ।
ਸਰਕਾਰੀ ਸਕੂਲੇ ਜਾਇਆ ਕਰਨਾ।
ਸਰਕਾਰੀ ਚੱਲਿਆ ਕਰਨਾ।
ਆਹ, ਸਰਕਾਰ ਦੇ ਸਕੂਲੇ ਜਾਇਆ ਕਰਾਂਗੇ ਕਿ ਆਂਗਣਵਾੜੀ ਸੈਂਟਰ ਦੇ ਵਿੱਚ।
ਹਾਂ। ਹੋਰ।
ਹਾਂ, ਚੱਲ ਜਾ ਖੇਡ ਲੈ ਤੂੰ, ਜਾ ਖੇਡ ਲੈ, ਜਾ ਖੇਡ ਲੈ। ਬਾਹਰ ਨਾ ਜਾਈਂ, ਬਾਹਰ ਮੀਂਹ ਆਉਣ ਡਿਆ ਈ ਓ।
ਉੱਦਾਂ ਨਾ ਜਦੋਂ ਦਾ ਤਰਪਾਲ ਪਾਇਆ ਨਾ, ਉਦੋਂ ਦਾ ਨਾ ਚੋਣੋਂ ਹਟ ਗਏ ਆ ਕੋਠੇ ਨਾ।
ਹੂੰ। ਅੱਛਾ, ਆਹੋ ਨਹੀਂ ਆਉਂਦਾ ਪਾਣੀ ਹੈ ਨਹੀਂ ਮੈਂ ਵੀ ਟਾਈਮ ਸਲਾਬ।
ਹਾਂ, ਇਹ ਆ ਵੀ ਸਲਾਬਾ ਸਲੂਬਾ ਹੈਗਾ ਵਾ, ਉਹ ਜਿਹੜਾ ਪਹਿਲਾ ਚੋਆ ਪਿਆ ਵਾ ਨਾ, ਉਹਦਾ ਸਲਾਬਾ ਵਾ।
ਹੂੰ। ਚੱਲ ਸਲਾਬਾ ਤਾਂ ਰਹਿਣਾ ਹੀ ਆ ਹੁਣ।
ਹਾਂ, ਬੜਾ ਔਖਾ ਹੋ ਗਿਆ ਸੀ ਨਹੀਂ ਤਾਂ।
ਹੂੰ।
ਉਹ
ਹੁਣ ਮੈਂ ਕਿਤੇ ਕੰਮ ਕੁੰਮ ਦਾ ਪਤਾ ਕਰਾਂ ਹੁਣ।
ਆਹੋ, ਨਹੀਂ ਉਹ ਤੇ ਕਰਨਾ ਹੀ ਪੈਣਾ ਵਾ।
ਹੂੰ।
ਉਹ ਤੇ ਕਰਨਾ ਹੀ ਪੈਣਾ ਵਾ, ਜੇ ਨਾ ਕੀਤਾ ਤੇ ਫੇਰ ਹੈ ਨਾ ਸਾਡਾ ਮਹੀਨਾ ਵੀ ਇੱਦਾਂ ਲੰਘ ਗਿਆ ਕੰਮ ਲੱਭਦਿਆਂ, ਤਾਂ ਸਾਡੇ ਤੇ ਹੱਥ ਫੇਰ ਉਹੀ ਉੱਦਾਂ ਹੋਣ ਲੱਗ ਪੈਣੀ ਆ।
ਹੂੰ। ਆਹ।
ਚੀਜ਼ ਨਹੀਂ ਕੋਈ ਖਾਣ ਨੂੰ ਲੱਭਣੀ।
ਮੈਂ ਇੱਕ ਹੋਰ ਨਾ ਗੱਲ ਕਰਾਂ।
ਹਾਂਜੀ।
ਆਹ ਨਾ ਲੋਨ ਬੜਾ ਮਿਲਦਾ ਪਿੰਡਾਂ ਦੇ ਵਿੱਚ, ਆਉਂਦਾ ਭਾਈ ਲੋਨ ਦੇਣ।
ਹਾਂ।
ਲੋਨ ਨਾ ਲੈ ਲਈਏ ਥੋੜ੍ਹਾ ਜਿਹਾ, ਡੇਲੀ ਤਾਰ ਦਿਆ ਕਰਾਂਗੇ।
ਨਹੀਂ ਨਹੀਂ, ਰਹਿਣ ਦਿਓ ਤੁਸੀਂ, ਅਸੀਂ ਨਹੀਂ ਲੋਨ ਲੈਣਾ ਹੈਗਾ।
ਹਾਂ।
ਲੋਨ ਨਹੀਂ ਉਤਰਦਾ ਹੁੰਦਾ। ਮੈਂ ਤੁਸੀਂ ਅੱਗੇ ਵੀ ਮੈਨੂੰ ਕਹਿੰਦੇ ਸੀ ਇੱਕ ਵਾਰੀ, ਲੋਨ ਨਹੀਂ ਉਤਰਦਾ ਹੁੰਦਾ, ਅਸੀਂ ਨਹੀਂ ਲਾਉਣਾ।
ਹੂੰ। ਮੈਂ ਕੋਈ ਚੀਜ਼ ਬਣਾ ਲਈਏ ਘਰ ਦੀ।
ਇਹ ਚੀਜ਼ ਇੱਦਾਂ ਹੀ ਆ, ਸਰੀ ਜਾਂਦਾ ਸਾਡਾ।
ਹੂੰ।
ਆਹੋ।
ਫਿਰ ਰਹਿਣ ਦੀ।
ਉੱਦਾਂ ਨਾ ਆਪਾਂ ਗਲਤੀ ਕੀਤੀ ਉਹਨਾਂ ਨੂੰ, ਲਾਡੀ ਸਰਦਾਰ ਉਹਨਾਂ ਨੂੰ ਨਾ ਕਹਿ ਕੇ ਵੀ ਅਸੀਂ ਨਹੀਂ ਕੰਮ ਤੇ ਆਉਣਾ।
ਆਹੋ, ਮੈਨੂੰ ਲੱਗਦਾ ਹੈ।
ਹਾਂ, ਚੱਲ ਉਹਨਾਂ ਦੇ ਲੱਗ ਜਾਂਦੇ ਤੇ ਤਾਂ ਵੀ ਸਾਡਾ ਸੌਖਾ ਹੋ ਜਾਣਾ ਸੀਗਾ। ਸਾਨੂੰ ਇਹ ਉਹਨਾਂ ਕਿੱਥੇ ਰੱਖਣਾ ਹੁਣ।
ਹੁਣ ਉਹਨਾਂ ਵੀ ਨਹੀਂ ਰੱਖਣਾ, ਕਿਉਂਕਿ ਉਹਨੇ ਮੈਨੂੰ ਕਿੰਨਾ ਜ਼ੋਰ ਲਾਉਂਦਾ ਰਿਹਾ ਵੀ ਮੈਂ ਤੈਨੂੰ 15,000 ਰੁਪਈਆ ਦਿੰਦਾ, 15 ਨਾ।
ਹਾਂ।
ਆਹੋ।
ਚਲੋ।
ਬਾਕੀ ਚੱਲ ਕੋਈ ਗੱਲ ਨਹੀਂ, ਮਿਲ ਹੀ ਜਾਣਾ ਵਾ ਕੰਮ।
ਹੂੰ, ਆਹੋ, ਮੀਂਹ ਹਟਣ ਨਹੀਂ ਡਿਆ, ਮੀਂਹ ਫਿਰ ਕਿੰਨਾ ਆ ਗਿਆ।
ਆਹੋ, ਮੀਂਹ ਤੇ ਫੇਰ ਆ ਗਿਆ।
ਮਾੜਾ ਜਿਹਾ ਹਟਿਆ ਸੀ ਵਿੱਚੋਂ ਨਾ।
ਹੂੰ। ਆ ਝੰਬ ਜਿਹੀ ਆਉਂਦੀ ਹੈ ਨਾ।
ਹਾਂ।
ਬੂਹਾ ਲਵਾ ਲਈਏ ਮੈਂ ਕਹਿੰਦਾ, ਹੁਣ ਪਰਦੇ ਨਾਲ ਕਿੰਨਾ ਕੁ ਚਿਰ ਹਨਾ।
ਆਹੋ, ਨਹੀਂ ਬੂਹਾ ਤੇ ਲਵਾਵਾਂਗੇ।
ਆਹੋ, ਪੱਲੀ ਜਿਹੀ ਹੈਗੀ ਆ, ਉੱਡ ਕੇ ਉੱਡ ਜਾਂਦੀ ਹੈ ਤੇ ਅੰਦਰ ਨੂੰ ਆ ਜਾਂਦੀ, ਨਾਲ ਹੀ ਝੰਬ ਆ ਜਾਂਦੀ ਹੈ।
ਹਾਂ।
ਹੈਂ।
ਚਲੋ ਹੂੰ।
ਚੱਲ ਤੂੰ ਬਣਾ ਨਹੀਂ ਨਹੀਂ, ਚਾਹ ਨਹੀਂ ਪੀਣੀ, ਤੂੰ ਰੋਟੀ ਰਾਟੀ ਬਣਾ, ਮੈਂ ਥੜੇ ਤੇ ਬਹਿਣਾ ਘੜੀ।
ਬਣਾਵਾਂ ਚਾਹ ਚੂਹ?
ਤੇ ਮੈਥੋਂ ਜਦੋਂ ਮੈਂ ਮੁਹੱਲੇ 'ਚ ਥੜੇ ਤੇ ਕਿੰਨਾ ਚਿਰ ਹੋ ਗਿਆ ਪਿੰਡ ਦੇ ਬੰਦਿਆਂ ਨੂੰ ਮਿਲਿਆ ਹੀ ਨਹੀਂ ਜਾਂਦਾ।
ਠੀਕ। ਅੱਛਾ। ਹਾਂ ਚਲੋ, ਨਾਲੇ ਨਾ ਉੱਥੇ ਕੰਮ ਕੁੰਮ ਦਾ ਵੀ ਪਤਾ ਲੱਗ ਜੂਗਾ ਵੀ ਹਨਾ।
ਆਹ ਮੈਂ ਪੁੱਛ ਲਾਂ ਬੰਦਿਆਂ ਨਾਲ ਹੈ ਨਾ, ਕਿਉਂਕਿ ਮੇਰੇ ਤੋਂ ਬੈਠਿਆ ਨਹੀਂ ਜਾਂਦਾ ਜਦੋਂ ਜਦੋਂ ਦਾ ਮੈਂ ਸਰਦਾਰ ਦੇ ਕੰਮ ਜਾਣ ਡਿਆ, ਮੈਨੂੰ ਮੁਹੱਲੇ ਦੇ ਬੰਦਿਆਂ ਨਾਲ ਮਿਲਿਆ ਹੀ ਨਹੀਂ ਗਿਆ।
ਆਹ ਕਿਸੇ ਨਾਲ ਗੱਲ ਕਰਿਓ। ਆਹੋ।
ਹੈਂ।
ਹਾਂ, ਨਾਲੇ ਕੰਮ ਕੁੰਮ ਦਾ ਪਤਾ ਲੱਗ ਜੂਗਾ ਨਾ।
ਹਾਂ, ਆ ਗਿਆ ਮੈਂ, ਤੂੰ ਕਰ ਰੋਟੀ ਪਾਣੀ ਹੈ, ਕਿਉਂਕਿ ਸਵੇਰੇ ਸਵਖਤੇ ਫੇਰ ਕੰਮ ਤੇ ਚੱਲ ਜਾਣਾ ਮੈਂ।
ਤੇ ਕੰਮ ਹਾਂ ਠੀਕ ਆ। ਆਹੋ, ਨਹੀਂ ਚੱਲ ਕੋਈ ਨੀ।
ਆਹ।
ਅੱਜ ਨਹੀਂ ਤਾਂ ਫਿਰ ਮੈਂ ਬਤਾਊਂ ਬਣਾ ਲੈਂਦੀ ਹਾਂ।
ਆ ਬਤਾਊਂ ਬਣਾ, ਭਰ ਕੇ ਬਣਾਈ।
ਹਾਂ, ਭਰ ਕੇ।
ਭਰ ਕੇ ਬਣਾਈ।
ਉਦਣ ਮੈਨੂੰ ਨਾ ਤੇਲ ਵੀ ਦੇ ਦਿੱਤਾ ਸੀਗਾ।
ਤੇਲ ਦਿੱਤਾ ਸੀ?
ਆਹੋ।
ਆਹ।
ਤੇ ਮੈਂ ਚਲੋ ਨਾ ਉੱਦਾਂ ਤੇ ਫਿਰ ਤੇਲ ਲਿਆਉਣਾ ਪੈਣਾ ਸੀਗਾ।
ਚੱਲ ਵਧੀਆ ਹੋ ਗਿਆ, ਚੱਲ ਬਣਾ ਫਿਰ, ਭਰ ਕੇ ਬਣਾ ਲਾ।
ਆਹੋ। ਠੀਕ ਆ।